ਮਾਂ, ਸੋਹਣੀ ਸੁਨੱਖੀ ਦੀ ਗੱਲ ਨਹੀਂ ਹੈਗੀ, ਕੋਈ ਪਸੰਦ ਵੀ ਚੀਜ਼ ਹੁੰਦੀ ਆ। ਜੇ ਮੈਨੂੰ ਲਵਪ੍ਰੀਤ ਦੀ ਨਾ ਮਿਲੀ, ਫਿਰ ਮੈਂ ਦੁਨੀਆ ਜਿਉਣ ਦਾ ਕੀ ਹੱਕ ਮੇਰਾ, ਕੀ ਫਾਇਦਾ?
ਪੁੱਤ, ਮੇਰੀ ਗੱਲ ਸੁਣ ਲੈ, ਆ ਜਿਹੜਾ ਪਿਆਰ ਪਿਊਰ ਹੈ ਨਾ, ਇਹ ਉੱਡਦੇ ਲਫਾਫਿਆਂ ਵਾਂਗ ਹੁੰਦਾ ਵੇ, ਜਿੱਧਰ ਨੂੰ ਤੂਫਾਨ ਨੇਰੀ ਆਈ ਉਧਰ ਨੂੰ ਉੱਡ ਗਿਆ। ਚਾਰ ਦਿਨ ਦਾ ਪਿਆਰ ਆ ਪੁੱਤ, ਹੁਣ ਜਦੋਂ ਤੈਨੂੰ ਉਹਦੇ ਨਾਲ ਵੀ ਸੋਹਣੀ ਸੁਨੱਖੀ ਕੁੜੀ ਮਿਲ ਗਈ, ਲਵਪ੍ਰੀਤ ਤਾਂ ਐ ਐ ਉਧਰ ਉਧਰ ਉੱਡਦੀ ਫਿਰਨਾ, ਛੱਡ ਪਰੇ।
ਮਾਂ, ਤੈਨੂੰ ਵੀ ਪਤਾ ਮੈਂ ਆਪਦੇ ਅਸੂਲਾਂ ਦਾ ਪੱਕਾ, ਮੈਂ ਦੂਜੇ ਮੁੰਡਿਆਂ ਵਰਗਾ ਨਹੀਂ ਹੈਗਾ ਵੀ ਅੱਜ ਇਸ ਕੁੜੀ ਤੇ, ਕੱਲ ਨੂੰ ਉਸ ਕੁੜੀ ਤੇ।
ਹਾਂ ਮੀ ਤੋਂ
ਮੈਂ ਜਿਹਨੂੰ ਕਹਿਣਾ
ਮੇਰੀ ਗੱਲ ਸੁਣ ਲੈ ਫੇਰ, ਜੇ ਤੂੰ ਅਸੂਲਾਂ ਦਾ ਪੱਕਾ ਨਾ, ਤਾਂ ਮੈਂ ਵੀ ਤੇਰੀ ਮਾਂ। ਤੈਨੂੰ ਜਨਮ ਦਿੱਤਾ, ਤੈਨੂੰ ਪੜ੍ਹਾਇਆ ਲਿਖਾਇਆ, ਮਰਜ਼ੀ ਕਰਨ ਲਈ ਨਹੀਂ ਤੈਨੂੰ ਮੈਂ ਐਡਾ ਵੱਡਾ ਕੀਤਾ। ਲੱਗੀ ਸਮਝ ਤੈਨੂੰ? ਜੇ ਤੇਰੇ ਕੋਈ ਚਾਰ ਮਾਨ ਨੇ ਨਾ, ਤਾਂ ਮੇਰੀਆਂ ਵੀ ਰੀਝਾਂ ਤੇ ਸੁਪਨੇ ਨੇ। ਇੱਕੋ ਇੱਕ ਪੁੱਤ ਹੈ, ਵਿਆਹੂੰਗੀ ਤਾਂ ਠਾਠ ਬਾਠ ਨਾ, ਨਹੀਂ ਲਵਪ੍ਰੀਤ ਨੂੰ ਲਿਆਉਂਦੀ ਇੱਥੇ ਮੇਰੀ ਜੁੱਤੀ। ਹੂੰ, ਮੈਂ ਕਿਹਾ ਖੌਰੇ ਕਿਹੜੀ ਗੱਲ ਕਰਨੀ ਕਿਹੜੀ ਨਹੀਂ, ਘੰਟਾ ਇੱਕ ਖਰਾਬ ਕਰਕੇ ਰੱਖਤਾ। ਆਖੇ ਮਾਂ ਤੈਨੂੰ ਮੇਰੀਆਂ ਖੁਸ਼ੀਆਂ ਦਾ ਨਹੀਂ ਪਤਾ।
ਫਿਰ ਕੱਲੀ ਜ਼ਮੀਨ ਨੂੰ ਕੀ ਕਰੇਂਗੇ, ਮੈਨੂੰ ਇਹ ਤਾਂ ਦੱਸ ਦੇ। ਜ਼ਮੀਨ ਜ਼ਮੀਨ ਕਰੀ ਜਾਨੀ ਆ, ਵਿਆਹ ਦੀ ਲਾਸ਼ ਨੂੰ ਕਿਸੇ ਨਾਲ ਫਿਰ ਲੱਭੀ ਗਏ ਇੱਥੇ ਨਾ ਮੁੰਡਾ ਮਿਲਣਾ, ਨਾ ਫਿਰ ਤੈਨੂੰ ਜ਼ਮੀਨ ਮਿਲਣੀ ਆ।
ਇਹ ਡਰਾਵੇ ਕਿਸੇ ਹੋਰ ਨੂੰ ਦੇਈਂ।
ਫਿਰ ਹੋਰ ਕੀ, ਇਸ ਹਿਸਾਬ ਨਾਲ ਮੈਨੂੰ ਮਾਰ ਲੇਗੀ ਮਾਂ ਤੂੰ?
ਇੱਕ ਵਾਰੀ ਸੋਚ, ਜੋ ਕੁਛ ਕਰ ਰਹੀ ਆ ਨਾ ਤੇਰੀਆਂ ਖੁਸ਼ੀਆਂ ਖਾਤਰ ਕਰਦੀ ਆ। ਲੱਗੀ ਸਮਝ ਤੈਨੂੰ?
ਇਹ ਫੋਕੇ ਖੁਸ਼ੀ ਹੈ ਮਾਂ।
ਇਹ ਫੋਕੀਆਂ ਖੁਸ਼ੀਆਂ ਨਹੀਂ, ਇਹ ਜ਼ਿੰਦਗੀ ਭਰ ਦੀਆਂ ਖੁਸ਼ੀਆਂ ਨੇ। ਫੋਕੀਆਂ ਖੁਸ਼ੀਆਂ ਤਾਂ ਉਹ ਆ ਜਿਹੜੀਆਂ ਤੂੰ ਆਪਣੇ ਪਿਆਰ ਚੋਂ ਭਾਲਦਾ।
ਓ ਅੱਖੀਆਂ ਵਿੱਚ ਵਸਦਿਆ ਸੱਜਣਾ, ਤੇਰੇ ਮੈਂ ਦਿਲ ਵਿੱਚ ਰਹਿਣਾ। ਅੱਲ੍ਹੜ ਦੀ ਜਾਨ ਲਟਕਦੀ, ਹੱਲ ਕੋਈ ਕਰਨਾ ਹੀ ਪੈਣਾ। ਤੇਰੇ ਕੋਈ ਹੋਰ ਇਰਾਦੇ ਟਾਲੀ ਨਾ ਕੱਲੀ ਵੇ, ਤੇਰੇ ਨਾਲ ਜੀਣਾ ਸੱਜਣਾ, ਮਰ ਤਾਂ ਜਾਊਂ ਕੱਲੀ ਵੇ, ਤੇਰੇ ਨਾਲ ਜੀਣਾ ਸੱਜਣਾ।
ਹੈਲੋ, ਹੈਲੋ ਲਵਪ੍ਰੀਤ ਨਹੀਂ ਤਾਂ ਯਾਰ ਗਾਣਾ ਫੇਰ ਗਾ ਲਈ ਨੇ, ਪਹਿਲਾਂ ਗੱਲ ਸੁਣ ਲੈ। ਹੈਲੋ।
ਨਾ ਮੈਂ ਇੰਨਾ ਸੁਰੀਲਾ ਗਾ ਰਹੀ ਹਾਂ, ਤੁਹਾਨੂੰ ਮੇਰਾ ਗਾਣਾ ਵਧੀਆ ਨੀ ਲੱਗਿਆ?
ਯਾਰ ਤੇਰਾ ਗਾਣਾ ਬਹੁਤ ਵਧੀਆ, ਬਹੁਤ ਵਧੀਆ ਆਵਾਜ਼ ਆ ਤੇਰੀ, ਮੈਂ ਬਹੁਤ ਵਾਰ ਸੁਣਿਆ ਤੇਰਾ ਗਾਣਾ। ਪਰ ਜਿਹੜੀ ਤੇਰੇ ਨਾਲ ਮੈਂ ਗੱਲ ਕਰਨ ਤੇ ਫੋਨ ਕਰਿਆ, ਉਹ ਗੱਲ ਤਾਂ ਸੁਣ ਲੈ ਪਹਿਲਾਂ ਯਾਰ। ਗਾਣਾ ਗੁਣਾ ਸਭ ਕੁਝ ਭੁੱਲ ਜਾਏਂਗੀ ਤੂੰ ਤਾਂ।
ਮੇਰੀ ਨਾ ਗੱਲ ਸੁਣ ਲੈ, ਕੋਈ ਗੱਲ ਇੱਧਰ ਉੱਧਰ ਨਾ ਹੋ ਜੇ। ਕੋਈ ਖੁਸ਼ਖਬਰੀ ਸੁਣਾ ਦੀ।
ਉਹ ਗ- ਯਾਰ ਖੁਸ਼ਖਬਰੀ ਉਹ ਸੁਣਾਉਣ ਵਾਸਤੇ ਤਾਂ ਮੈਂ ਵੇਟ ਕਰ ਰਿਹਾ ਸੀਗਾ, ਪਰ ਖੁਸ਼ਖਬਰੀ ਦੁੱਖਖਬਰੀ ਕਦੋਂ ਬਣ ਜੂਗੀ ਮੈਨੂੰ ਆਪ ਨਹੀਂ ਪਤਾ ਲੱਗਿਆ। ਮੈਂ ਮਾਂ ਨਾਲ ਕਰੀ ਸੀ ਗੱਲ ਜਿਹੜੀ ਤੇ ਅੱਜ ਮੈਨੂੰ ਕਹੀ ਸੀਗੀ ਉਹ ਜ਼ਮੀਨ ਨੂੰ ਲੈ ਕੇ।
ਹਾਂ ਹਾਂ।
ਹਾਂ ਕੀ ਮਾਂ ਤਾਂ ਮੁੱਕਰ ਗਈ ਮੈਂ ਪਿੱਛੇ, ਕਹਿੰਦੀ ਮੈਨੂੰ ਤਾਂ ਜ਼ਮੀਨ ਚਾਹੀਦੀ ਆ, ਕੁੜੀ ਦਾ ਮੈਨੂੰ ਕੋਈ ਮਤਲਬ ਨਹੀਂ ਹੈਗਾ।
ਹੂੰ, ਉਹ ਤਾਂ ਮੈਨੂੰ ਪਹਿਲਾਂ ਪਤਾ ਹੀ ਸੀਗਾ। ਮਾਂ ਨਹੀਂ ਮੁੱਕਰੀ, ਤੂੰ ਮੁੱਕ ਰਿਆ। ਤੇਰਾ ਨਾ ਇਰਾਦਾ ਹੈ ਹੀ ਨਹੀਂ ਮੇਰੇ ਨਾਲ ਵਿਆਹ ਕਰਾਉਣ ਦਾ।
ਯਾਰ ਕਮਾਲ ਕਰੀ ਜਾਨੀ ਆ, ਮੇਰਾ ਜ਼ੋਰ ਤਾਂ ਸਾਰਾ ਲੱਗਿਆ ਪਿਆ, ਪੈਰ ਅੱਡੀ ਚੋਟੀ ਦਾ ਜ਼ੋਰ ਤੇਰਾ ਵਿਆਹ ਕਰਾਉਣ ਵਾਸਤੇ, ਤੇ ਤੂੰ ਇਹ ਗੱਲ ਕਹਿ ਰਹੀ ਹੈ ਵੀ ਮੈਂ ਮੈਂ ਜਾਣ ਕੇ ਕਹਤਾ।
ਯਾਰ ਮੇਰੀ ਨਾ ਗੱਲ ਸੁਣ ਲੈ, ਠੀਕ ਹੈ ਨਾ? ਮੈਂ ਆਪਣੇ ਡੈਡੀ ਨੂੰ, ਆਪਣੇ ਤਾਇਆ ਜੀ ਨੂੰ, ਆਪਣੀ ਤਾਈ ਨੂੰ, ਸਾਰੀ ਫੈਮਿਲੀ ਨੂੰ ਦੱਸ ਵੀ ਚੁੱਕੀ ਹਾਂ ਕਿ ਸਾਡੀ ਲਵ ਮੈਰਿਜ ਹੈ। ਯਾਰ ਹੁਣ ਤੂੰ ਮੇਰੇ ਛਿੱਤਰ ਪਵਾਏਗਾ, ਕੀ ਕਹਿਣਗੇ, ਮੁੰਡਾ ਮੁੱਕਰ ਗਿਆ।
ਯਾਰ ਮੁੰਡਾ ਥੋੜੀ ਮੁੱਕ ਰਿਹਾ, ਮੁੰਡਾ ਤਾਂ ਹੁਣ ਵੀ ਕਹਿੰਦਾ ਤਿਆਰ ਆ ਵਿਆਹ ਕਰਾਉਣ ਵਾਸਤੇ, ਪਰ ਮਾਂ ਨਹੀਂ ਨਾ ਮੰਨ ਰਹੀ। ਇੰਨਾ ਕਲੇਸ਼ ਕਰ ਕੱਢਿਆ ਮੈਂ ਆਪਣੀ ਮਾਂ ਨਾਲ, ਤੂੰ ਸੋਚ ਵੀ ਨਹੀਂ ਸਕਦੀ। ਇੰਨਾ ਜ਼ਿਆਦਾ ਜੱਫਾ ਲੱਗ ਗਿਆ ਸਾਡਾ।
ਯਾਰ ਤੇਰੀ ਤੇਰੀ ਮਾਂ ਦਾ ਬੋਬਰ ਭਰੂਗਾ ਕਦੋਂ, ਇਹ ਵੀ ਦੱਸ ਦੇ ਮੈਨੂੰ। ਤੇਰੇ ਕੋਲ ਕਿੰਨੀ ਦਾ ਜ਼ਮੀਨ ਆ ਯਾਰ? ਮੇਰੇ ਡੇਢ ਲੱਖ ਨਾਲ ਕੀ ਤੁਸੀਂ ਹੁਣ ਬੰਗਲਾ ਪਾ ਲਓਗੇ ਦੁਬਾਰਾ?
ਯਾਰ ਮੈਂ ਮਾਂ ਨੂੰ ਕਿਹਾ ਸੀਗਾ, ਮਾਂ ਆਪਣੇ ਕੋਲ ਸਭ ਕੁਝ ਹੈਗਾ, ਜ਼ਮੀਨ ਤੋਂ ਕੀ ਕਰਾਉਣਾ, ਡੇਢ ਕਿੱਲਾ ਜ਼ਮੀਨ ਦਾ ਕਿਹੜਾ ਕੋਈ ਬਾਹਰੀ ਤੈਨੂੰ ਕੋਈ ਜ਼ਿਆਦਾ ਲਾਲਚ ਹੈ? ਕਹਿੰਦੀ ਨਹੀਂ ਨਹੀਂ ਨਹੀਂ, ਕਹਿੰਦੀ ਤੇਰੇ ਤੈਨੂੰ ਤਾਂ ਹੋਰ ਵੀ ਵਧੀਆ ਵਧੀਆ ਰਿਸ਼ਤੇ ਹੋਣੇ ਸੀਗੇ, ਮੈਂ ਤਾਂ ਤੇਰੇ ਪਿੱਛੇ ਜਵਾਬ ਦਿੰਦੀ ਰਹੀ। ਵੀ ਲੈ
ਹਾਂ, ਮਤਲਬ ਇੱਕ ਵਾਰੀ ਤੇਰੀ ਮਾਂ ਨੇ ਤੈਨੂੰ ਜੋ ਕਹਿਤਾ, ਤੂੰ ਮੈਨੂੰ ਫੋਨ ਕਰਕੇ ਉਹੀ ਦੱਸ ਰਿਹਾ ਹੈ। ਤੂੰ ਹਾੜੇ ਤਾਂ ਨਹੀਂ ਨਾ ਕੱਢੇ ਆਪਣੀ ਮਾਂ ਦੇ?
ਯਾਰ ਲੱਭ ਹਾਰ ਛੱਡ ਯਾਰ, ਮੈਂ ਤਾਂ ਮਿੰਟਾਂ ਤਰਲੇ ਬਥੇਰੇ ਕਰੀ ਸੀ ਪਹਿਲਾਂ ਵੀ ਵਿਆਹ ਤੋਂ।
ਯਾਰ ਤੂੰ ਵੀ ਨਾ ਗੱਲਾਂ ਲਾਈਆਂ, ਤੂੰ ਰਹਿਣ ਹੀ ਦੇ, ਬਸ ਫੋਨ ਕੱਟ ਦੇ। ਹਾਏ ਰੱਬਾ, ਮੇਰੇ ਤਾਂ ਨਾ ਦਿਮਾਗ ਤੇ ਇਹਦੇ ਨਾਲ ਟੈਨਸ਼ਨ ਹੀ ਪੈ ਜਾਣੀ ਆ। ਮੈਂ ਆਪਣੀ ਫੈਮਿਲੀ ਨੂੰ ਕੀ ਕਹੀ ਬੈਠੀ ਆ ਇਹਦੇ ਬਾਰੇ ਚ, ਤੇ ਇਹ ਬੰਦਾ ਇੱਕ ਮਿੰਟ ਚ ਮੁੱਕਰ ਗਿਆ। ਪਰ ਇਹਦਾ ਵੀ ਕੀ ਕਸੂਰ ਹੈ ਵਿਚਾਰੇ ਦਾ, ਇਹਦੀ ਮਾਂ ਹੈ ਹੀ ਲਾਲਚਣ ਹੈ। ਇਹਦਾ ਮਤਲਬ ਸਾਡੇ ਦੋਵਾਂ ਦਾ ਵਿਆਹ ਨਹੀਂ ਹੋ ਸਕਦਾ। ਇੱਕ ਵਾਰ ਤਾਏ ਜੀ ਨਾਲ ਗੱਲ ਕਰ ਹੀ ਲੈਣੀ ਆ। ਯਾਰ ਡੇਢ ਲੱਖ ਡੇਢ ਕਿੱਲੇ ਦੀ ਕਿੱਡੀ ਕੁ ਗੱਲ ਹੁੰਦੀ ਹੈ, ਇੱਕ ਵਾਰ ਇਹਦੇ ਨਾਮ ਕਰਵਾ ਦਿੰਨੇ ਆ। ਪਰ ਮੈਂ ਵਿਆਹ ਇਹਦੇ ਨਾਲ ਹੀ ਕਰਾਉਣਾ, ਚਾਹੇ ਕੁਛ ਮਰਜ਼ੀ ਹੋ ਜਾਏ। ਤਾਏ ਨੇ ਕਹਿਣਾ ਤੂੰ ਫਿਰ ਮੁੱਕਰ ਗਈ, ਪਹਿਲਾਂ ਤਾਂ ਕਹਿੰਦੇ ਸੀ ਵੀਰੇ ਹੋਰਾਂ ਨੂੰ ਜ਼ਮੀਨ ਲੈਣੀ ਹੈ।
ਉਹ ਪੁੱਤ ਲੱਭੀ, ਤੂੰ ਇੱਕ ਗੱਲ ਤੇ ਨਹੀਂ ਖੜਦੀ ਗੀ। ਪਹਿਲਾਂ ਤਾਂ ਤੂੰ ਕਹਿੰਦੀ ਸੀ ਮੈਂ ਜ਼ਮੀਨ ਆਪਣੇ ਭਰਾਵਾਂ ਨੂੰ ਦੇਵਾਂਗੀ, ਮੁੰਡੇ ਨੇ ਜ਼ਮੀਨ ਕੀ ਕਰਨੀ ਹੈ। ਹੁਣ ਤੂੰ ਕਹਿੰਦੀ ਹੈ ਮੁੰਡੇ ਦੀ ਮਾਂ ਮੰਨਦੀ ਨਹੀਂ, ਜੇ ਰਿਸ਼ਤਾ ਹੋਊਗਾ ਤਾਂ ਜ਼ਮੀਨ ਨਾਲ ਹੋਊਗਾ। ਕੀ ਕਹੀ ਜਾਂਦੀ ਹੈ ਬੇਟੇ ਤੂੰ?
ਤਾਇਆ ਜੀ, ਜਿਹੋ ਜੀ ਗੱਲ ਸੀਗੀ ਮੈਂ ਤੁਹਾਨੂੰ ਦੱਸਤੀ। ਉਹਨੇ ਆਪਣੇ ਘਰੇ ਗੱਲ ਕਰ ਲਈ, ਹੁਣ ਜਦੋਂ ਉਹਦੀ ਮਾਂ ਮੰਨਦੀ ਨਹੀਂ ਹੈਗੀ, ਉਹਨੇ ਉਵੇਂ ਮੈਨੂੰ ਫੋਨ ਲਾ ਕੇ ਕਹਿਤਾ। ਮੈਂ ਤਾਂ ਬਸ ਇੱਕ ਵਾਰੀ ਉਹਨਾਂ ਨੂੰ ਇਹੀ ਕਿਹਾ ਸੀ ਮੈਂ ਤਾਇਆ ਜੀ ਨਾਲ ਗੱਲ ਕਰ ਲੈਣੀ ਆ, ਜੇ ਤੁਹਾਨੂੰ ਕੋਈ ਨਾ ਪ੍ਰੋਬਲਮ ਹੋਵੇ ਤਾਇਆ ਜੀ ਤਾਂ ਫਿਰ ਆਪਾਂ ਡੇਢ ਕਿਲੋ ਦੇ ਨਾਮ ਕਰਵਾਈ ਦੇਵਾਂਗੇ। ਵਿਆਹ ਤੋਂ ਬਾਅਦ ਮੈਂ ਸਾਰਾ ਕੁਝ ਕਰ ਲੂੰਗੀ ਸੈੱਟ, ਮੈਨੂੰ ਪੱਕਾ ਪਤਾ ਹੈ। ਪਰ ਜੇ ਮੈਂ ਤਾਂ ਫਿਰ ਸਾਡਾ ਵਿਆਹ ਨਹੀਂ ਨਾ ਹੋਣਾ ਹੁਣ।
ਚੱਲ ਪੁੱਤ, ਕਰਾ ਦਾਂਗੇ ਫਿਰ, ਹੋਰ ਕੀ ਹੈ, ਤੇਰੇ ਵਾਲਾ ਡੇਢ ਕਿੱਲਾ ਮੁੰਡੇ ਦੇ ਨਾਂ ਕਰਾ ਦਾਂਗੇ।
ਲੈ। ਠੀਕ ਹੈ ਤਾਇਆ ਜੀ, ਫਿਰ ਮੈਂ ਫੋਨ ਕਰਕੇ ਕਹਿ ਦਾਂ ਉਹਨਾਂ ਨੂੰ?
ਹਾਂ ਪੁੱਤ, ਤੂੰ ਕਹਿ ਦੇ, ਬਾਕੀ ਮੈਂ ਤੇਰੇ ਡੈਡੀ ਨਾਲ ਵੀ ਸਲਾਹ ਕਰ ਲੂੰਗਾ।
ਚੱਲ ਕੋਈ ਨਾ, ਤੁਸੀਂ ਡੈਡੀ ਨਾਲ ਸਲਾਹ ਕਰਕੇ ਮੈਨੂੰ ਦੱਸ ਦਿਓ, ਫਿਰ ਮੈਂ ਫੋਨ ਕਰ ਦੂੰ ਉਹਨਾਂ ਨੂੰ।
ਕੋਈ ਨਾ।
ਨਾ ਤੇਰਾ ਦਿਮਾਗ ਖਰਾਬ ਹੋ ਗਿਆ? ਕੀ ਹੋਇਆ ਪਿਆ ਤੇਰੇ ਦਿਮਾਗ ਨੂੰ? ਤੂੰ ਉਹਦੀ ਡੂੜ ਕਿੱਲੇ ਨੂੰ ਹਾਂ ਕਰੀ ਜਾਂਦੀ ਹੈ।
ਨਹੀਂ ਫੇਰ ਕੀ ਹੋ ਗਿਆ? ਹੁਣ ਕੁੜੀ ਦਾ ਵੀ ਉਹਦਾ ਵਿਆਹ ਕਰਨਾ ਹੀ ਹੈ।
ਨਾ ਵਿਆਹ ਕਰਨਾ, ਜ਼ਮੀਨ ਦੇ ਕੇ ਵਿਆਹ ਕਰਨਾ? ਡੂੜ ਹੋ ਲੈ ਜੂਗੀ, ਡੂੜ ਹੋ ਲੈ ਜੂਗੀ, ਤੇ ਤੇਰੇ ਮੁੰਡੇ ਕੋਲੇ ਕੀ ਰਹਿ ਜੂ?
ਉਹ ਇਹਨਾਂ ਕੋਲੇ ਹੈਗੇ ਨੇ ਤਿੰਨ ਕਿੱਲੇ।
ਤਿੰਨ ਕਿੱਲੇ ਤਾਂ ਇਹਨਾਂ ਨੂੰ ਹੋਈ ਖੜਾ ਕਰ ਰਿਸ਼ਤਾ। ਵਿਆਹ ਦੀ ਇਹਨਾਂ ਨੂੰ ਕਿਵੇਂ ਵਿਆਹੇਗਾ?
ਨਹੀਂ ਤੇਰੇ ਦਿਮਾਗ 'ਚ ਹਜੇ ਵੀ ਲਾਲਚ ਭਰਿਆ ਪਿਆ।
ਲਾਲਚ ਨੂੰ ਤਾਂ ਇਹਦਾ ਨਾਲ ਆਇਆ ਹੈ। ਹੋਰ ਇਹਨਾਂ ਤੋਂ ਕੀ ਕਰਾਉਣਾ ਸੀ?
ਅੱਛਾ
ਕਦੇ ਭੁੱਲ ਕੇ ਵੀ ਨਾ ਕਹਦੀ ਜ਼ਮੀਨ ਜਮੂਨ ਦਾ, ਆਪਾਂ ਨਹੀਂ ਉੱਥੇ ਰਿਸ਼ਤਾ ਰੁਸ਼ਤਾ ਹੋਣ ਦਿੰਦੇ ਹੈਗੇ। ਹੋਰ ਨਹੀਂ ਕਿਤੇ ਕਰਿਆ ਜਾਂਦਾ।
ਦੇਖ ਮੈਥੋਂ ਦੇਖ ਮੈਥੋਂ ਨਹੀਂ ਦਰਿਆ ਤੋਂ ਹੁੰਦੀ, ਠੀਕ ਹੈ ਨਾ? ਜੇ ਕੁੜੀਆਂ ਨਾ ਇਕੱਠ ਹੁੰਦਾ ਆਪਣਾ, ਨਾ ਨਾਲ ਰਲਦੇ, ਫਿਰ ਤਾਂ ਜ਼ਮੀਨ ਇਹਨਾਂ ਕੋਲ ਹੀ ਰਹਿਣੀ ਸੀਗੀ। ਫਿਰ ਤੇਰੇ ਮੁੰਡੇ ਨੂੰ ਕਿੱਥੋਂ ਮਿਲ ਜਾਂਦੀ ਜ਼ਮੀਨ? ਇਹ ਤਾਂ ਫਿਰ ਤੇਰਾ ਪਤਾ ਲੱਗ ਗਿਆ ਮੈਨੂੰ, ਤਾਂ ਜ਼ਮੀਨ ਦੇ ਨਾਂ ਨੂੰ ਹਾਂ ਕਰੀ ਆ ਇਕੱਠ ਰੱਖਣ ਦੀ।
ਹਾਂ, ਮੈਂ ਤਾਂ ਜ਼ਮੀਨ ਦੇ ਨਾਂ ਨੂੰ ਹਾਂ ਕਰੀ ਹੈਗੀ, ਹੋਰ ਮੈਂ ਇਹਨਾਂ ਦਾ ਕੀ ਉਹ ਕਰਨਾ ਸੀ? ਫਿਰ ਮਾਡੀ ਨਾ ਰਹਿੰਦੀ। ਜ਼ਮੀਨ ਦੀ ਮਾਰੀ ਤਾਂ ਮੈਂ ਆਪਦੇ ਮੈਂ ਕਿਹਾ ਮੇਰੇ ਮੁੰਡਿਆਂ ਨੂੰ ਰਿਸ਼ਤਾ ਹੋ ਜਾਊਗਾ, ਮੈਂ ਨਾਲ ਰਹੀ ਹਾਂ।
ਓਏ ਭਲੀਏ ਲੋਕੇ, ਮਾੜਾ ਮੋਟਾ ਅਕਲ ਤੋਂ ਕੰਮ ਲੈ। ਉਹ ਮੁੰਡਾ ਲਵਪ੍ਰੀਤ ਨੂੰ ਪਿਆਰ ਕਰਦਾ ਹੈ, ਉਹ ਨਹੀਂ ਲੈਂਦਾ ਜ਼ਮੀਨ। ਉਹ ਤਾਂ ਇੱਕ ਆਪਦੀ ਮਾਂ ਦੇ ਮੂੰਹ ਨੂੰ ਹਾਂ ਕਰ ਲਈ ਹੋਣੀ ਉਹਨੇ।
ਮੁੰਡੇ ਦਾ ਕੀ ਪਤਾ, ਤੇ ਮਗਰੋਂ ਮਾਂ ਦੇ ਮਗਰ ਆ ਕੇ ਮੁੰਡਾ ਬਦਲ ਜੂਗਾ। ਜੇ ਨਾ ਦਿੱਤੀ ਜ਼ਮੀਨ ਉਹਨਾਂ ਨੇ, ਫਿਰ ਛੋਟੀ ਵੀ ਆਖੂਗੀ ਮੈਂ ਵੀ ਲੈ ਕੇ ਜਾਣੀ ਹੈ।
ਇਹ ਤਾਂ ਫਿਰ ਔਖਾ ਹੀ ਹੋ ਗਿਆ, ਹੁਣ ਕੀ ਕਰੀਏ?
ਨਾਲੇ ਤਾਂ ਉਹ ਨਾਲ ਰਲਾ ਲਈ, ਫਿਰ ਇਹਨਾਂ ਨੂੰ ਆਪਾਂ ਐਵੇਂ ਵਾਧੂ ਦੀਆਂ ਰੋਟੀਆਂ ਦੇਵਾਂਗੇ ਇਹਦੇ ਮਾਂ ਪਿਓ ਨੂੰ, ਫਿਰ ਆਪੇ ਆਪਦੇ ਮਾਂ ਜਾਣਗੇ ਉੱਥੇ। ਮੇਰੇ ਮੁੰਡੇ ਕਿਉਂ ਸਿਆਣਨਗੇ? ਫਿਰ ਮੇਰੇ ਮੁੰਡੇ ਕਿਉਂ ਵਰਤਣਗੇ? ਮੈਂ ਨਹੀਂ ਮੁੰਡਿਆਂ ਨੂੰ ਵਰਤਣ ਦਿੰਦੀ ਹੈਗੀ ਫਿਰ।
ਚੱਲ ਤੂੰ ਐਂ ਕਰ, ਬਾਹਲੀ ਨਾ ਸੋਚ, ਆਪਾਂ ਇੱਕ ਵਾਰੀ ਲਵਪ੍ਰੀਤ ਦਾ ਵਿਆਹ ਕਰਦੇ ਆਂ, ਠੀਕ ਹੈ ਨਾ? ਉਦੋਂ ਬਾਅਦ ਦੇਖੀ ਜਾਊ ਕੀ ਬਣਦਾ।
ਜਦੋਂ ਇੱਕ ਵਾਰੀ ਵਿਆਹ ਹੀ ਕਰਤਾ, ਫਿਰ ਉਹ ਜ਼ਮੀਨ ਕਦੋਂ ਛੱਡਣਗੇ? ਫਿਰ ਛੋਟੀ ਆਖੂਗੀ ਮੈਂ ਵੀ, ਉਹ ਛੋਟੀ ਤਾਂ ਤੇਰੇ ਸਾਹਮਣੇ ਉਦੋਂ ਪਹਿਲਾਂ ਹੀ ਕਹੀ ਜਾਂਦੀ ਸੀ। ਫੇਰ ਨਹੀਂ ਇਹ ਜ਼ਮੀਨ ਜਮੂਨ ਦਿੰਦੇ ਹੈਗੇ, ਮੈਂ ਤੈਨੂੰ ਦੱਸਾਂ।
ਇਹ ਤਾਂ ਔਖਾ ਹੀ ਹੋ ਗਿਆ ਕੰਮ।
ਨਾਲੇ ਵਿਆਹ ਤੇ ਪੈਸੇ ਭਾਲਣਗੇ, ਨਾਲੇ ਜ਼ਮੀਨ ਲੈ ਜਾਣਗੇ, ਤੇਰੇ ਮੁੰਡਿਆਂ ਕੋਲੇ ਕੀ ਰਹਿ ਜਾਊਗਾ? ਨਾਲੇ ਮੁੰਡੇ ਵਰਤਦੇ ਰਹਿ ਜਾਣਗੇ। ਫਿਰ ਮੈਂ ਨਹੀਂ ਮੁੰਡਿਆਂ ਨੂੰ ਵਰਤਣ ਦਿੰਦੀ ਹੈਗੀ, ਫਿਰ ਆਪਦਾ ਅੱਡ ਹੋ ਕੇ ਵਿਆਹ ਕਰ ਲੈਣ। ਗੱਲਾਂ ਮਾਰੀਆਂ ਤਾਂ ਪਤਾ ਨਹੀਂ ਸੁਤਾ ਨਹੀਂ, ਹਾਂ ਕਰਤੀ ਕਹਿੰਦਾ ਹਾਂ ਕੇਰਾਂ ਦੇ ਦੇਣਾ ਜ਼ਮੀਨ। ਜਦੋਂ ਕੇਰਾਂ ਦਿੱਤੀ ਵਾਪਸ ਤੈਨੂੰ ਕੌਣ ਦੇਣ ਲੱਗਿਆ ਜ਼ਮੀਨ ਫਿਰ?
ਉਹ ਜੇ ਹੁਣ ਮੈਂ ਵਿਆਹ ਨੂੰ ਹਾਂ ਨਹੀਂ ਕਰਦਾ, ਫਿਰ ਮਾੜਾ ਵੱਜੂਗਾ, ਆਖੂਗਾ ਤਾਇਆ ਵਿਆਹ ਨਹੀਂ ਹੋਣ ਦਿੰਦਾ। ਲੋਕ ਕੀ ਕਹਿਣਗੇ ਵੀ ਤਾਏ ਨੇ ਜ਼ਮੀਨ ਦੇ ਲਾਲਚ ਨੂੰ ਕੁੜੀ ਦਾ ਉੱਥੇ ਨਹੀਂ ਵਿਆਹ ਹੋ- ਹੋਣ ਦਿੱਤਾ।
ਤੇ ਫਿਰ ਜ਼ਮੀਨ ਤਾਂ ਨਹੀਂ ਕੋਈ ਐਲ ਦਿੰਦਾ ਵੀ ਚੱਲ ਠੀਕ ਆ ਭਾਈ, ਜਿਹੋ ਜਿਹਾ ਇਹਨਾਂ ਨੂੰ ਜ਼ਮੀਨ ਆਉਂਦੀ ਹੈ, ਇਹਨਾਂ ਦੇ ਵਿਆਹ ਤੇ ਪੈਸੇ ਟਕੇ ਵੱਧ ਲਾ ਦੇ, ਚੰਗੇ ਲਾ ਦਿਆਂਗੇ ਆਪਾਂ। ਜ਼ਮੀਨ ਜਮੂਨ ਤਾਂ ਨਹੀਂ ਦਿੰਦੇ ਹੈਗੇ। ਜੇ ਇਹਨਾਂ ਨੂੰ ਜ਼ਮੀਨ ਦੇਣੀ ਹੈ ਨਾ, ਤਾਂ ਫਿਰ ਸਿੱਧਾ ਹੋ ਕੇ ਅੱਡ ਹੋ ਜਾ, ਆਪਦਾ ਅੱਡ ਹੋ ਕੇ ਕਰ ਦੇਣਾ।
ਫਿਰ ਤੁਸੀਂ ਐਂ ਕਰ ਲਓ, ਤੁਸੀਂ ਮੁੰਡੇ ਦੀ ਮਾਂ ਨੂੰ ਮਿਲ ਲਓ ਦੋਨੇ ਭੈਣਾਂ, ਤੁਸੀਂ ਕਹਿ ਦਿਓ ਵੀ ਭਾਈ ਜ਼ਮੀਨ ਤਾਂ ਅਸੀਂ ਦਿੰਦੇ ਨਹੀਂ, ਵਿਆਹ ਤਕੜਾ ਕਰ ਦਾਂਗੇ, ਹੋਰ ਕੀ ਬਣੇ।
ਕੋਈ ਨਹੀਂ, ਮੈਂ ਸੋਚਦੀ ਆ ਕੁਛ।
ਹੁਣ ਮੈਂ ਤਾਂ ਲਵਪ੍ਰੀਤ ਦੇ ਹੱਕ ਦੀ ਗੱਲ ਤਾਂ ਕਰਦਾ, ਉਹਨੇ ਜਵਾਖੜੀ ਨੇ ਆਪਾਂ ਨੂੰ ਸਾਰਾ ਕੁਝ ਦੱਸਤਾ, ਸੱਚਾਈ ਦੱਸਤੀ। ਜੇ ਨਾ ਦੱਸਦੀ, ਬਾਹਰ ਦੀ ਬਾਹਰ ਕੋਰਟ ਮੈਰਿਜ ਕਰਨ ਬਥੇਰੇ ਜਵਾਕ ਫਿਰਦੇ ਨੇ, ਕੀ ਹੱਥ ਆਉਂਦਾ ਆਪਣੇ, ਨਾਲੇ ਬਦਨਾਮੀ ਹੁੰਦੀ ਉਹ ਅੱਡ ਹੁੰਦੀ।
ਤੇ ਮੈਨੂੰ ਪਤਾ, ਜ਼ਮੀਨ ਦਾ ਤਾਂ ਫਿਰ ਉਹਨੇ ਕਿਉਂ ਹਾਂ ਕਰੀ? ਮੁੜ ਕੇ ਕੋਈ ਨਹੀਂ ਛੱਡਦਾ ਹੈਗਾ ਜ਼ਮੀਨ। ਨਾਲੇ ਉਹਦੀ ਮਾਂ ਐਡੀ ਚਲਾ ਉਹ।
ਚੱਲ ਦੇਖਦੇ ਆ, ਕੋਈ ਨਾ, ਤੂੰ ਗਰਮ ਨਾ ਹੋ।
ਹੁਣ ਮੈਂ ਗਰਮ ਹੋਵਾਂ ਨਾ, ਤੁਸੀਂ ਤਾਂ ਜ਼ਮੀਨ ਨੂੰ ਹਾਂ ਕਰਤੀ ਉਹਦੇ ਨਾਲ ਫੱਟ ਦੇਣੇ।
ਉਹ ਮੈਂ ਤਾਂ ਜਵਾਖੜੀ ਦੇ ਮੂੰਹ ਨੂੰ ਕਰੀ ਐ।
ਜਵਾਕੜੀ ਦੇ ਮੂੰਹ ਨੂੰ ਕਰੀ ਐ, ਫਿਰ ਆਪਦਾ ਅੱਡ ਹੋ ਕੇ ਵਿਆਹ ਕਰਾ ਲੈਣ।
ਕਿਉਂ ਬਾਈ?
ਰਾਮ ਗਈਆਂ ਮਿਰਚਾਂ?
ਹਾਂ, ਬਸ ਥੋੜਾ ਜਿਹਾ ਰਹਿ ਗਿਆ, ਛੱਡਿਆ ਪਾਣੀ।
ਅੱਛਾ, ਕਹੀ ਕੁਹੀ ਤਾਂ ਰੱਖਿਆ ਕਰ ਹੱਥ 'ਚ, ਕੱਚੀ ਪੱਲੀ ਮੌਸਮ ਹੈ।
ਆਰਾਮ। ਕਹੀ ਤਾਂ ਮੈਂ ਉੱਥੇ ਹੀ ਰੱਖਿਆ, ਮੈਂ ਕਿੱਥੇ ਭਾਰ ਚੱਕ ਕੇ ਜਾਵਾਂਗੇ, ਪਈ ਰਹਿਣ ਦੇ ਇੱਥੇ। ਸਿੱਟੇ ਜੇ ਡਿੱਗਦੇ ਸੀ, ਮੈਂ ਉਹ ਕੱਪੜੇ ਖਰਾਬ ਕਰੂਗਾ ਗਾਰੇ ਜਿਹੇ ਦੇ।
ਚੱਲ ਮੈਂ ਤਾਂ ਤੇਰੇ ਨਾਲ ਐਂ ਗੱਲ ਕਰਦਾ ਲਵਪ੍ਰੀਤ ਦੇ ਰਿਸ਼ਤੇ ਬਾਰੇ।
ਹਾਂ ਬਾਈ। ਉਹ ਤਾਂ ਗਈ ਸੀ ਵੀ ਆਪਾਂ ਰਿਸ਼ਤਾ ਉੱਥੇ ਹੀ ਕਰਾਂਗੇ।
ਉਹ ਮੈਨੂੰ ਹੁਣ ਦੱਸਿਆ ਉਹਨੇ, ਉਹ ਤਾਂ ਕਹਿੰਦੀ ਤਾਇਆ ਜ਼ਮੀਨ ਦੇਣੀ ਪਊਗੀ, ਮੁੰਡੇ ਦੇ ਨਾਂ ਕਰਾਉਣੀ ਪਊਗੀ ਡੇਢ ਕਿੱਲਾ।
ਹਾਂ। ਅੱਛਾ,
ਹਾਂ,
ਫਿਰ ਹੁਣ ਕੀ ਕਰੀਏ?
ਨਾਲੇ ਮੈਂ ਤਾਂ ਤੇਰੀ ਭਰਜਾਈ ਨੂੰ ਐਂ ਕਿਹਾ ਨਾ ਵੀ ਤੁਸੀਂ ਦੋਨੇ ਭੈਣਾਂ ਜਾ ਕੇ ਮੁੰਡੇ ਦੀ ਮਾਂ ਨਾਲ ਗੱਲ ਕਰ ਲਓ। ਹੁਣ ਉਹ ਤਾਂ ਪੈਰ ਪੈਰ ਤੇ ਬਦਲਦੇ ਨੇ, ਉਦੋਂ ਤਾਂ ਕਹਿੰਦੀ ਸੀ ਵੀ ਕੋਈ ਲੋੜ ਨਹੀਂ ਜ਼ਮੀਨ ਦੀ, ਅੱਜ ਕਹਿੰਦੀ ਤਾਇਆ ਜੀ ਕਹਿੰਦੀ ਵੀ ਜ਼ਮੀਨ ਤਾਂ ਨਾ ਕਰਾਉਣੀ ਪੈਣੀ ਹੈ।
ਵੀ ਅੱਛਾ, ਫਿਰ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜਿਹੜੇ ਹੁਣੀ ਬਦਲੇ ਜਾਂਦੇ ਆ, ਫਿਰ ਦੁੱਖ ਨਾ ਦੇਣ ਬਾਈ ਆਪਾਂ ਨੂੰ, ਫਿਰ ਆਪਾਂ ਕਿਹੜਾ ਕਿਸੇ ਨਾਲ ਲੜ ਬੋਲ ਸਕਦੇ ਆਂਗੇ।
ਹਾਂ, ਫਿਰ ਆਪਾਂ ਕੁੜੀ ਦੀ ਵੀ ਤਾਂ ਖੁਸ਼ੀ ਦੇਖਣੀ ਹੈ। ਤੂੰ ਸ਼ਾਬਾਸ਼ ਏ ਜਾਣ ਲਵਪ੍ਰੀਤ ਦੇ, ਜਿਹਨੇ ਆਪਾਂ ਨੂੰ ਘਰੇ ਸਾਰਾ ਕੁਝ ਸੱਚ ਦੱਸਦਾ। ਨਹੀਂ ਅੱਜ ਕੱਲ੍ਹ ਜਵਾਕ ਕਿਹੜਾ ਦੱਸਦਾ?
ਉਹ ਤਾਂ ਤੇਰੀ ਗੱਲ ਠੀਕ ਆ ਬਾਈ, ਗੱਲ ਤਾਂ ਫਿਰ ਮੈਂ ਕਹਿੰਦਾ ਸੀ ਵੀ ਲਾਲਚ ਵਧੀ ਜਾਂਦਾ ਨਾ ਕਿੱਥੇ, ਫਿਰ ਜ਼ਮੀਨ ਅੱਜ ਡੇਢ ਕਿੱਲਾ, ਫਿਰ ਕਹਿਣਗੇ ਸਾਨੂੰ ਆਹ ਦਿਓ ਆਹ ਦਿਓ, ਫਿਰ ਆਪਾਂ ਕਿੱਥੋਂ ਦੇ ਦਾਂਗੇ ਬਾਈ ਇੰਨਾ ਕੁਛ।
ਤੂੰ ਗੱਲ ਸੁਣ ਯਾਰ, ਆਪਦੇ ਜਵਾਕਾਂ ਦੇ ਉੱਤੋਂ ਦੀ ਕੀ ਹੁੰਦਾ ਹੈ? ਤੂੰ ਇਹਨਾਂ ਨੂੰ ਭੇਜ ਦੋਨੇ ਭੈਣਾਂ ਨੂੰ, ਨਾਲ ਤਾਂ ਲਵਪ੍ਰੀਤ ਦੀ ਮਾਂ ਵਗ ਜੂਗੀ, ਨਾਲੇ ਕਾਲੇ ਦੀ ਮਾਂ, ਇਹ ਦੋਨੇ ਜਾ ਕੇ ਮੁੰਡੇ ਦੀ ਮਾਂ ਨਾਲ ਗੱਲ ਕਰ ਲੈਣਗੀਆਂ, ਉਹ ਵੀ ਮੰਨ ਜੂਗੀ।
ਚੱਲ ਤੇਰੀ ਮਰਜ਼ੀ ਆ ਬਾਈ, ਭੇਜ ਦਾਂਗੇ ਫਿਰ
ਹਾਂ, ਤੂੰ ਇਹਨਾਂ ਨੂੰ ਕਹਿ ਕਾਲਾ ਲੈ ਜੂ ਇਹਨਾਂ ਨੂੰ ਮੋਟਰਸਾਈਕਲ ਤੇ, ਜਾ ਆਉਣਗੇ, ਉਹਦੇ ਨਾਲ ਗੱਲ ਕਰਿਆ ਆਉਣਗੀਆਂ।
ਜਾ ਕੇ। ਆਓ ਕਿਰਾਂ ਗੱਲ ਕਰਿਆ ਹੁਣ, ਜੇ ਹੁਣ ਬੰਦਾ ਜਾਂਦਾ ਹੁੰਦਾ ਤਾਂ ਆਪਾਂ ਵਗ ਜਾਂਦੇ ਬਾਈ,
ਮੈਂ ਤਾਂ ਹੀ ਕਹਿੰਦਾ ਨਾ, ਫਿਰ ਤਾਂ ਆਪਾਂ ਜਾਂਦੇ, ਫਿਰ ਤਾਂ ਰੌਲਾ ਹੀ ਨਹੀਂ ਤੀ, ਫਿਰ ਤਾਂ ਰੌਲਾ ਹੀ ਨਹੀਂ ਤੀ।
ਹੈਂ ਫਿਰ ਤਾਂ ਗੱਲ ਨਿਬੜ ਜਾਂਦੀ।
ਹੁਣ ਬੁੜੀਆਂ ਨਾਲ ਕੌਣ ਮੱਥਾ ਮਾਰੇ?
ਤਾਂ ਹੀ ਤਾਂ ਮੈਂ ਕਹਿਣਾ ਬਾਈ ਵੀ ਚਲੋ ਤੀਵੀਂ ਦੀ ਉਹ ਨਹੀਂ ਨਾ ਹੁੰਦੀ ਜ਼ਬਾਨ, ਕੱਲ ਨੂੰ ਫੇਰ ਮੁੱਕ ਮੁਕਰਾਈ ਆ ਹੋਈ ਜਾਵੇ, ਫੇਰ ਸਿਆਪਾ ਛਿੜ ਜੇ, ਹੱਥ ਵੀ ਵਢਾ ਲਈਏ, ਕੋਈ ਕੰਮ ਵੀ ਰਾਸ ਨਾ ਆਵੇ, ਕੁੜੀ ਫੇਰ ਤੰਗ ਹੋਈ ਜਾਵੇ। ਹੂੰ
ਉਹੀ ਗੱਲ ਕਰਦੇ ਨਾ।
ਚੱਲ ਕੋਈ ਨਾ ਬਾਈ, ਕਿਰਾਂ ਦਾ ਫਿਰ ਜਾਣਾ ਹੀ ਪਊ, ਫੇਰ ਹੀ ਪਤਾ ਲੱਗੂ ਆਪਾਂ ਨੂੰ। ਤੇ ਮਸ਼ੀਨ ਜੀ ਵਾਲੇ ਕੋਲ ਜਾਇਆ ਸੀਗਾ?
ਜਾ ਕੇ ਆਇਆ, ਕੱਲ ਤੱਕ ਕਹਿੰਦਾ ਉਹ।
ਉਹ ਬਾਈ ਫਿਰ ਤੈਨੂੰ ਪਤਾ ਹੀ ਆ ਹੁਣ, ਆਹ ਦੇਖ ਲੈ ਕਿੰਨਾ ਕੁਛ ਹੋਈ ਜਾਂਦਾ, ਕਿਤੇ ਅੱਗ ਲੱਗ ਗਈ ਕਿਤੇ, ਆਪਣੇ ਕੋਲ ਤਾਂ ਆਹੀ ਆਪਾਂ ਸਾਂਭ ਲਈਏ ਹੈਂ।
ਚੱਲ ਫਿਰ ਹੁਣ ਇਹ ਤਾਂ ਜੇ ਤਾਂ ਉਹ ਖੋਣ ਤੇ ਆਇਆ ਨਾ, ਉਹ ਤਾਂ ਹੱਥ ਚੋਂ ਵੀ ਖੋ ਕੇ ਲੈ ਜਾਂਦਾ ਹੈ। ਇਹ ਨਾ ਤੂੰ ਕਹਿ ਅੱਗੋਂ ਵਾਲਾ ਕੱਲ ਨੂੰ ਆਜੂਗਾ, ਪਿਛਲੇ ਟਾਈਮ ਕਹਿੰਦਾ ਆਜੂਗਾ, ਪਿਛਲੇ ਟਾਈਮ ਨਹੀਂ ਆਊ, ਹੱਥ ਨੇ ਆਜੂਗਾ।
ਉਹ ਤਾਂ ਗੱਲ ਤੇਰੀ ਠੀਕ ਆ।
ਹੁਣ ਜ਼ੋਰ ਬਹੁਤ ਪੈ ਰਿਹਾ ਨਾ, ਖਿੱਚ ਬਹੁਤ ਪੈ ਰਹੀ ਹੈ।
ਹੋਰ ਤੇ ਹਾਂ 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 ਤੇ ਬਾਕੀ ਉਹ ਕਿਹਾ ਸੀ ਮੈਂ ਤੈਨੂੰ, ਮੈਂ ਕਿਹਾ ਕਹਿ ਦਿੰਦਾ ਕਿਸੇ ਨੂੰ ਭਾਈ ਜਿਹਨੇ ਤੂੜੀ ਬਣਾਉਣੀ ਆ ਬਣਾ ਲਓ, ਨਹੀਂ ਫਿਰ ਗਊਸ਼ਾਲਿਆਂ ਨੂੰ ਕਹਿ ਦਿਓ ਵੀ ਜਿੰਨੀ ਕੁ ਆਪਾਂ ਨੂੰ ਲੋੜ ਆਪਾਂ ਬਣਾ ਲਾਂਗੇ।
ਮੈਂ ਤਾਂ ਕਹੂੰ ਪਹਿਲਾਂ ਆਪਣੀਆਂ ਕਰਾ ਲਈਏ ਪੰਜ ਚਾਰ ਪੰਜ ਚਾਰ ਟਰਾਲੀਆਂ ਜਿੰਨੀਆਂ ਵੀ ਲੋੜ ਹੈ, ਜਿਹੜੀ ਬਚ ਗਈ ਉਹ ਜਿਸ ਹਿਸਾਬ ਨਾਲ ਕਰਾ ਲੈਣਗੇ।
ਹਾਂ ਆਹੋ ਚਲ ਐਂ ਕਰ ਲਾ ਬਾਈ,
ਹਾਂ, ਇੱਕ ਤਾਂ ਜਿੰਨਾ ਤੋਂ ਜੀਰੀ ਜੂਰੀ ਲਵਾਵਾਂਗੇ ਉਹਨਾਂ ਨੂੰ ਦਵਾ ਦੇ ਦਾਂਗੇ ਦੋ ਚਾਰ ਟਰਾਲੀਆਂ, ਇੰਨਾ ਲਾਲਚ ਨਾਲ ਹੋ ਹੀ ਜਾਂਦਾ ਨਾ।
ਠੀਕ ਆ। ਹਾਂ ਚੱਲ ਕਿਸੇ ਦੇ,
ਹਾਂ, ਜਿਹੜੀ ਬਚੀ ਕੋਈ ਮਾੜੀ ਮੋਟੀ ਗਊਸ਼ਾਲਾ ਵਾਲੇ ਲੈ ਜਾਣਗੇ ਕਰਕੇ।
ਹਾਂ ਹਾਂ ਚੱਲ ਠੀਕ ਆ ਬਾਈ, ਫਿਰ ਪਾਣੀ ਦੇਖਦਾ ਮੈਂ ਹੁਣ।
ਦੇਖ ਲੈ ਪਾਣੀ ਪੂਣੀ,
ਤੂੰ ਜਾਣਾ ਘਰੇ ਕਿ ਨਾਲ ਹੀ ਚੱਲੇਗਾ ਮੇਰੇ?
ਇਕੱਠੀ ਚੱਲਾਂਗੇ ਆਪਾਂ।
ਠੀਕ ਆ,
ਤੂੰ ਘਰੇ ਗੱਲ ਕਰਕੇ ਉਹਨਾਂ ਨੂੰ ਅੱਜੇ ਭੇਜ ਦੇ।
ਹਾਂ ਹਾਂ ਅੱਜ ਹੀ ਭੇਜਾਂਗੇ।
ਹਾਂ।
ਮੈਂ ਪਾਣੀ ਪੀ ਲਾਂ ਘੁੱਟ। ਕੁਲਦੀਪ ਪਾਣੀ ਲਿਆ ਘੁੱਟ।
ਲਿਆਉਣੀ ਆ। ਲੈ
ਲਿਆ ਯਾਰ।
ਨਿਬੜ ਗਿਆ ਕੰਮ ਖੇਤ ਦਾ ਪਾਣੀ ਧਾਣੀ ਦਾ?
ਹਾਂ ਨਿਬੜ ਗਿਆ, ਮਿਰਚਾਂ ਨੂੰ ਪਾਣੀ ਛੱਡਿਆ ਹੋਇਆ ਸੀਗਾ, ਹੋਰ ਤਾਂ ਕੀ ਸੀ ਉੱਤੇ।
ਅੱਛਾ,
ਕਈ ਦਿਨਾਂ ਬਾਅਦ ਲਾਈਟ ਆਈ ਸੀ, ਮੈਂ ਕਿਹਾ ਨਿਮੇੜ ਦੀਏ ਕੰਮ
ਨੇਰੀ ਵੀ ਬਾਹਲੀ ਆਈ ਸੀ ਉਦਣ ਚਖੇੜੇ ਨਾਲ, ਸਾਰੀਆਂ ਲੱਕੜਾਂ ਲੁੱਕੜਾਂ ਟੁੱਟੀਆਂ ਪਈਆਂ ਹਨਾ, ਦਰਖਤ ਟੁੱਟ ਗਏ। ਆਪਣੇ ਤਾਂ ਨੀ ਕੋਈ ਫੁੱਟਿਆ?
ਬਥੇਰਾ। ਨਾ ਨਾ ਆਪਣੇ ਤਾਂ ਕੁਛ ਨਹੀਂ ਟੁੱਟਿਆਗਾ, ਬਚਤ ਰਹਿ ਗਈ। ਤਾਰਾਂ ਜਿਹੀਆਂ ਟੁੱਟੀਆਂ ਸੀਗੀਆਂ, ਉਹ ਬਿਜਲੀ ਵਾਲੇ ਠੀਕ ਕਰ ਗਏ। ਤੇ ਲਵਪ੍ਰੀਤ ਵਰਗੀਆਂ ਬਾਗੀਆਂ ਕਾਲਜ?
ਹਾਂ, ਉਹ ਤਾਂ ਵਗ ਗਈਆਂ ਕਾਲਜ।
ਚੱਲ ਫਿਰ ਤਾਂ ਠੀਕ ਆ। ਚੱਲ ਤੂੰ ਐਂ ਕਰ ਫਿਰ, ਤਿਆਰ ਹੋ ਜਾ ਤੂੰ।
ਤਿਆਰ ਹੋਣ ਨੂੰ ਮੈਂ ਕਿੱਥੇ ਜਾਣਾ ਹੈ?
ਓਹੋ ਜਾਣਾ ਕਿਤੇ ਤਾਂ ਹੀ ਕਹਿਣਾਗਾ, ਮੈਂ ਤੇ ਬਾਈ ਨੇ ਰਾਏ ਕਰੀ ਹੈਗੀ।
ਕਾਹਦੀ?
ਲਵਪ੍ਰੀਤ ਨੂੰ ਮੁੰਡਾ ਨਹੀਂ ਦੇਖਿਆ ਜਿਹੜਾ ਆਪਾਂ ਰਿਸ਼ਤੇ ਵਾਸਤੇ, ਉਹਦੀ ਮਾਂ ਨੂੰ ਮਿਲ ਕੇ ਆਓ ਤੁਸੀਂ, ਗੱਲਬਾਤ ਕਰਕੇ ਆਓ ਆਪ ਜਾ ਕੇ।
ਹਾਂ ਹਾਂ। ਲਵਪ੍ਰੀਤ ਦੇ ਬਾਪੂ, ਮੈਂ ਤਾਂ ਐਂ ਕਹਿੰਨੀ ਆ, ਉਹ ਵੱਡੀ ਵਗ ਜੂਗੀ, ਉਹ ਸਿਆਣੀ ਆ ਕੀ, ਨਾਲੇ ਮੇਰੇ 'ਚ ਤੇ ਉਹ 'ਚ ਕੀ ਫਰਕ ਹੈ ਫਿਰ? ਨਾ ਹੈ ਤਾਂ ਮੇਰੀ ਭੈਣ ਹੀ ਉਹ, ਜੇ ਉਹ ਗੱਲ ਕਰੇ ਉਹ ਤੇ ਉਹ ਕਿ- ਕਿੱਡੀ ਕੁ ਗੱਲ ਹੈ ਫਿਰ।
ਜੇ ਤੈਨੂੰ ਨਾਲ ਜਾਣ ਨੂੰ ਫਿਰ ਕੀ ਹੋ ਜਾਊਗਾ ਜੇ ਵਗ ਜਾਏਂਗੀ?
ਲੈ ਕਾਲਾ ਤੇ ਉਹ ਵਗ ਜਾਣਗੇ ਦੋਨੇ ਜਣੇ, ਉਹ ਕਰੇ ਆਉਣਗੇ ਗੱਲ।
ਉਹੀ ਗੱਲਾਂ ਯਾਰ, ਕੁੜੀਆਂ ਤੇਰੀਆਂ ਕੋ ਉਹਦੀਆਂ ਨੇ ਭਲਾ, ਆਪ ਜਾ ਆਪਣੇ ਤੂੰ ਮਾੜਾ ਮੋਟਾ ਪਤਾ ਲੱਗ ਜਾਂਦਾਗਾ, ਵਗ ਵੀ ਜਾਇਆ ਕਰ ਕਿਤੇ।
ਮੇਰੀ ਗੱਲ ਸੁਣੋ, ਉਹਦੀਆਂ ਵੀ ਧੀਆਂ ਹੀ ਨੇ, ਉਹਨੂੰ ਕਿਹੜਾ ਦੁਪਿਆਰੀਆਂ ਨੇ। ਨਾਲੇ ਮੈਂ ਘਰ ਦਾ ਕੰਮ ਧੰਦਾ ਕਰ ਲੂੰ, ਸਾਰਾ ਪਿਆਗਾ ਉਹਦੇ ਹੁੰਦੇ ਨੂੰ ਸਾਰਾ ਨਿਬੇੜ ਲੂੰਗੀ। ਠੀਕ ਹੈ?
ਉਹ ਕੰਮ ਹੁਣ ਕਿੰਨਾ ਕੰਮ ਆ, ਕੰਮ ਸਾਰਾ ਨਿਬੜਿਆ ਪਿਆ ਹੈਗਾਗਾ। ਮੈਂ ਘਰੇ ਹੈਗਾ, ਇਹਨੇ ਕੁੜੀਆਂ ਆ ਜਾਣੀਆਂ, ਮਾੜਾ ਮੋਟਾ ਉਹ ਕਰ ਲੈਣਗੀਆਂ, ਦੋ ਦੋ ਹੀ ਹੁੰਦੀਆਂ, ਕੱਲੀ ਕਿੱਥੇ ਤੁਰੀ ਫਿਰੂ ਉਹ ਭਲਾ।
ਕਾਲਾ ਵਗ ਜੂ ਨਾਲ।
ਉਹ ਕਾਲਾ ਤਾਂ ਜਾਊਗਾ ਹੀ, ਸੋਨੂੰ ਕਾਲੇ ਲੈ ਕੇ ਜਾਊ, ਹੋਰ ਕੌਣ ਲੈ ਕੇ ਜਾਊ ਭਲਾ?
ਕੱਚੀ ਰਿਸ਼ਤੇਦਾਰੀ ਦੇ ਵਿੱਚ ਮੈਨੂੰ ਤਾਂ ਸ਼ਰਮ ਆਉਂਦੀ ਐ, ਆਪੇ ਜਾ ਆਊਗੀ, ਉਹੀ ਬੋਲਦੀ ਬਾਹਲਾ, ਨਾਲੇ ਬੋਲ ਬੋਲ ਕੇ ਆਪੇ ਹਟ ਜੂਗੀ ਉੱਤੇ।
ਲੈ ਉਹ ਮੈਂ ਤੈਨੂੰ ਵਾਰੀ ਵਾਰੀ ਕਹੀ ਜਾਵਾਂ, ਦੋ ਦੋ ਹੁੰਦੀਆਂ, ਕੱਲੀ ਕੱਲੀ ਹੁੰਦੀ ਹੈਗੀ।
ਹੋਰ ਹੁਣ
ਭਲਾ ਜਾ ਕੇ ਤੁਸੀਂ ਦੋਨੇ ਭੈਣਾਂ ਉੱਥੇ ਗੱਲ ਕਰਿਆਓ, ਕਿੱਡੀ ਕੁ ਗੱਲ ਹੈਗੀ।
ਉਹਦੇ 'ਚ ਤੇ ਮੇਰੇ 'ਚ ਕੀ ਫਰਕ ਹੈ? ਉਹ ਵੱਡੀ ਭੈਣ ਹੈ, ਉਹ ਗੱਲ ਕਰਿਆਊਗੀ ਉਹੀ ਠੀਕ ਹੈ। ਜੇ ਮੰਨ ਗਈ ਤਾਂ ਠੀਕ ਹੈ, ਨਹੀਂ ਫਿਰ ਮੈਂ ਬਾਅਦ 'ਚ ਮੈਂ ਜਾਊਂਗੀ। ਮੈਨੂੰ ਤਾਂ ਸੱਚੀ ਗੱਲ।
ਹਾਂ ਹਾਂ, ਫਿਰ ਤੂੰ ਤਾਂ ਜਾ ਕੇ ਜ਼ਰੂਰੀ ਉੱਥੇ ਮਨਾ ਲੇਂਗੀ ਜੇ ਉਹ ਤੋਂ ਨਾ ਮੰਨੀ।
ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਮੈਂ ਕਰਤੀ ਨਾ ਫਿਰ ਨਾਲੇ ਗੱਲ ਠੀਕ ਵੀ ਹੋ ਜੂ। ਇੱਕ ਵਾਰੀ ਸਾਰਿਆਂ ਨੂੰ ਪਹਿ- ਪਹਿਲਕ ਦਿੰਦੀ ਆ ਮੈਂ।
ਕਿਉਂ ਫਿਰ ਹੁਣ ਨੰਬਰ ਲੈਣੇ ਨੇ ਤੈਨੂੰ ਤਾਂ, ਕੋਈ ਹੁਣੀ ਵਗ ਜਾ ਨਾਲ, ਤੂੰ ਗੱਲ ਹੀ ਨਿਬੇੜ ਦੇ, ਦੁਬਾਰੇ ਜਾਣ ਦੀ ਲੋੜ ਹੀ ਨਾ ਪਵੇ।
ਕਾਹ ਨੂੰ ਮੇਰੀ ਭੈਣ ਨੂੰ ਜਾ ਜਾਣ ਦੇ, ਉਹ ਵੀ ਵੱਡੀ ਨੂੰ।
ਚੱਲ ਜਾ ਵੜਾ।
ਮੈਨੂੰ ਨੀ ਭਾਈ ਆ ਪਹਿਲਾਂ ਪੂਲਾ ਮਿੰਨਤਾਂ ਕਰਨੀਆਂ ਪੈਂਦੀਆਂ ਕਿਸੇ ਦੀਆਂ, ਠੀਕ ਆ ਕਿ ਨਹੀਂ? ਮੇਰੀ ਕੁੜੀ 'ਚ ਕਿਹੜਾ ਕਾਣ ਮੀਣ ਹੈਗਾ, ਮੈਂ ਕਿਸ ਦੀਆਂ ਮਿੰਨਤਾਂ ਕਰਾਂ?
ਉਹ ਤੂੰ ਤਾਂ ਕਦੇ ਕਾਹਨੂੰ ਕਰਦੀਆਂ ਕਿਸੇ ਦੀਆਂ ਮਿੰਨਤਾਂ, ਕੱਲਾ ਬੋਲਣ ਜਾਣਦੀਆਂ ਚਾਵਰ ਚਾਵਰ, ਮੂੰਹ ਨਹੀਂ ਮੱਥਾ ਨੀਗਾ। ਕੋਈ ਚੱਜ ਦੀ ਗੱਲ ਕਰ ਲਾ ਭਲਾ। ਦੱਸ ਕੁੜੀ ਦਾ ਰਿਸ਼ਤਾ ਦੇਖਣ ਜਾਣਾ, ਪਹਿਲਾਂ ਹੀ ਕਲੇਸ਼ ਲੱਗ ਗਈ ਕਰਨ ਇੱਥੇ।
ਹਾਂਜੀ ਭੈਣ ਜੀ, ਦੱਸੋ ਕੀ ਜ਼ਰੂਰੀ ਗੱਲ ਕਰਨੀ ਆ? ਨਾਲੇ ਐਡੀ ਵੀ ਕਿਹੜੀ ਜ਼ਰੂਰੀ ਗੱਲ ਸੀ ਤੇ ਜਿਹੜੀ ਤੁਸੀਂ ਕਰਨ ਆਏ ਆ, ਕੁੜੀ ਦੇ ਮਾਂ ਪਿਓ ਨਹੀਂ ਆਏ?
ਓਹੋ ਭੈਣ ਜੀ, ਜਿਹੜੀ ਗੱਲ ਅਸੀਂ ਕਰਨੀ ਹੈ ਉਹ ਮਾਂ ਪਿਓ ਸਾਨੂੰ ਕਿਉਂ ਦੱਸਦਾ? ਕੁੜੀ ਤਾਂ ਨਾ ਤੁਹਾਡੇ ਮੁੰਡੇ ਨੂੰ ਜਾਲ 'ਚ ਫਸਾਉਂਦੀ ਹੈ, ਜਾਲ 'ਚ
ਚਾਲ ਚ ਫਸਾਉਂਦੀ ਆ।
ਮਗਰ ਲਾਈ ਫਿਰਦੀ ਹੈ। ਪਹਿਲਾਂ ਤਾਂ ਉਹਨੇ ਲਾਰਾ ਲਾਇਆ ਦੇਖ ਤੁਹਾਡੇ ਮੁੰਡੇ ਨੂੰ ਵੀ ਮੈਂ ਜ਼ਮੀਨ ਲਿਆਉਂਗੀ, ਨਾਲੇ ਲਾਰਾ ਲਾ ਰੱਖਿਆ ਸਾਨੂੰ।
ਉਹ ਲਾਰੇ ਵਾਲੀ ਕੀ ਗੱਲ ਆ ਮਾਂ ਇਹ ਚ?
ਚੁੱਪ ਕਰ ਜਾ ਮੁੰਡੇ, ਮੈਂ ਗੱਲ ਕਰ ਰਹੀ ਹਾਂ ਨਾ। ਤੈਨੂੰ ਮੈਂ ਘਰੋਂ ਸਮਝਾ ਕੇ ਲਈ ਸੀ ਵੀ ਵੱਡਿਆਂ ਦੀ ਗੱਲ 'ਚ ਨਹੀਂ ਬੋਲੀਦਾ ਹੁੰਦਾ।
ਚੱਕਰ ਕੀ ਆ? ਮੈਨੂੰ ਤਾਂ ਐਂ ਲੱਗਦਾ ਤੁਸੀਂ ਖੁੱਲ ਕੇ ਗੱਲ ਨਹੀਂ ਕਰ ਰਹੇ ਜਾਂ ਕੁਝ ਦੱਸ ਨਹੀਂ ਰਹੇ। ਤੁਹਾਡੀ ਕੁੜੀ ਨੇ ਮੇਰੇ ਪੁੱਤ ਨੂੰ ਜਾਲ ਚ ਫਸਾਇਆ ਤੇ ਹੁਣ ਤੁਸੀਂ ਮੈਨੂੰ ਕਿਹੜੇ ਜਾਲ ਚ ਫਸਾਉਣ ਆਏ ਆ, ਮੈਨੂੰ ਇਹ ਦੱਸ ਦਿਓ।
ਓਹੋ ਭੈਣੇ, ਮੈਂ ਤੈਨੂੰ ਕਿਹੜੇ ਜਾਲ 'ਚ ਫਸਾਉਣਾ ਸੀਗਾ? ਮੈਂ ਤਾਂ ਦੇਖ ਆਪਦੇ ਕਰੀ ਦੇਖ ਕੇ ਤੈਨੂੰ ਗੱਲ ਕਰਦੀ ਆ। ਆ ਕੱਲ ਨੂੰ ਮੇਰੇ ਵੀ ਨੂੰਹਾਂ ਆਉਣੀਆਂ ਨੇ, ਉਹਨਾਂ ਦੇ ਤਾਂ ਹੈ ਨਹੀਂ ਚਾਲ ਚੱਲਣ ਸਹੀ।
ਅੱਛਾ, ਚਾਲ ਚੱਲਣ ਨਹੀਂ ਸਹੀ।
ਹਾਂ, ਪਤਾ ਨਹੀਂ ਕਿਹਦੇ ਕਿਹਦੇ ਨਾਲ ਭੌਂਕਦੀਆਂ ਫਿਰਦੀਆਂ ਨੇ।
ਓਏ ਮਾਂ, ਕਿਉਂ ਬਦਨਾਮ ਕਰਦੀ ਆ ਭੈਣ ਹੋਰਾਂ ਨੂੰ ਤੂੰ?
ਬੇ ਬਸ ਕਰ ਬੇ, ਉਹ ਕਿਹੜਾ ਤੇਰੀ ਸਕੀ ਭੈਣ ਹੈ? ਤੈਨੂੰ ਮੈਂ ਘਰੋਂ ਇਹੀ ਕਹਿ ਕੇ ਲਿਆਈ ਸੀ।
ਮੇਰੀ ਗੱਲ ਸੁਣੋ ਜੀ, ਉਹ ਸਕੀ ਭੈਣ ਹੋਵੇ ਨਾ ਹੋਵੇ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਹਦੇ ਸਕੇ ਮਾਂ ਪਿਓ ਹੈਗੇ ਆ ਕਿ ਨਹੀਂ? ਤੂੰ ਇਹਦੀ ਸਕੀ ਮਾਂ ਹੈ ਨਾ?
ਮੇਰੇ ਅਸੀਂ ਤਾਂ ਮਾਂ ਪੁੱਤਾਂ, ਮੇਰੇ ਦੋ ਮੁੰਡੇ ਨੇ, ਇੱਕ ਤਾਂ ਮਸ਼ੀਨ ਤੇ ਗਿਆ, ਇੱਕੇ ਨੂੰ ਮੈਂ ਨਾਲ ਲੈ ਕੇ ਆਈ ਆਂ, ਉਹ ਦੋ ਕੱਲੀਆਂ ਭੈਣਾਂ ਨੇ।
ਉਹ ਭੈਣਾਂ ਨੇ ਤਾਂ ਲੱਗਦੀਆਂ ਨੇ ਮਾਸੀ ਦੇ ਕੁੜੀਆਂ ਨੇ, ਭੈਣੀ ਹੋਈਆਂ ਉਹ।
ਅੱਛਾ ਅੱਛਾ, ਰਿਸ਼ਤੇਦਾਰੀ ਬਾਅਦ ਚੋਂ ਕੱਢਿਓ। ਹਾਂ ਭੈਣ ਜੀ, ਤੂੰ ਗੱਲ ਦੱਸ।
ਉਹਨੇ ਭੈਣੇ ਤੇਰਾ ਮੁੰਡਾ ਫਸਾ ਰੱਖਿਆ ਜਾਲ 'ਚ, ਨਾ ਤਾਂ ਉਹ ਤੇਰੇ ਮੁੰਡੇ ਦੇ ਰਹੀ, ਉਹਨੇ ਤਾਂ ਇੱਥੇ ਮਹੀਨਾ ਨਹੀਂ ਕੱਟਣਾ।
ਸੱਚੀ ਭੈਣ ਜੀ ਉਹ ਇਦਾਂ ਦੀ ਗੱਲ ਤਾਂ?
ਹਾਂ।
ਵਧੀਆ ਹੋਇਆ ਜਿਹੜਾ ਖਹਿੜਾ ਛੁੱਟ ਗਿਆ ਮੇਰੇ ਪੁੱਤ ਦਾ, ਨਹੀਂ ਤਾਂ ਪਤਾ ਨਹੀਂ ਇੱਥੇ ਸਾਰੇ ਪਿੰਡ 'ਚ ਮੇਰਾ ਜਲੂਸ ਕਢਾਉਂਦੀ। ਮੈਂ ਤਾਂ ਉਹੀ ਨਾ ਨੱਕ ਤੇ ਮੱਖੀ ਬੈਠਣ ਦਵਾਂ, ਮੇਰੇ ਤਾਂ ਇੱਥੇ ਕਰਾ ਦੇਣੀ ਸੀ ਥੂ ਥੂ ਉਹਨੇ।
ਸਾਡੀ ਕਿਹੜਾ ਥੂ ਥੂ ਕਰਾ ਨਹੀਂ ਰੱਖੀ ਆ, ਜਦੋਂ ਹੁਣ ਤੇਰੇ ਮੁੰਡੇ ਨਾਲ ਕਿਹੜਾ ਇਕੱਲੇ ਨਾਲ ਫਿਰਦੀ ਹੈ, ਖਬਰ ਹੈ ਕਿਹਦੇ ਕਿਹਦੇ ਨਾਲ ਫਿਰਦੀਆਂ ਨੇ।
ਹਾਏ
ਓਏ ਮਾਂ, ਕਿਉਂ ਭੌਂਕਦੇ ਇਹੋ ਜਿਹਾ ਕੁਛ?
ਚੁੱਪ ਕਰ ਜਾ, ਚੁੱਪ। ਕਿਉਂ ਅਗਲੇ ਤੋਂ ਗੱਲ ਲੁਕੋ ਕੇ ਰੱਖੀਏ ਆਪਾਂ, ਜਦੋਂ ਆਪਣਾ ਨੱਕ ਵਢਾ ਰੱਖਿਆ ਤੇ ਇੱਥੇ ਕੀ ਉਹ ਕਿੱਥੇ ਕੁਰਕੂਗੀ, ਕੋਈ ਕਰਤੂਤ ਖੜਿਆਉਣਗੀ ਖਿੰਡਾਊਗੀ।
ਨਾ ਮੇਰੀ ਗੱਲ ਸੁਣੋ, ਤੁਸੀਂ ਘਰ ਸਲਾਹ ਨਹੀਂ ਕਰਕੇ ਆਏ ਵੀ ਇੱਥੇ ਕਿਹੜੀ ਗੱਲ ਕਰਨੀ ਆ ਕਿਹੜੀ ਨਹੀਂ? ਤੇਰਾ ਮੁੰਡਾ ਉਹਨਾਂ ਦਾ ਪੱਖ ਪੂਰੀ ਜਾਂਦਾ ਤੇ ਤੂੰ ਉਹਨਾਂ ਦੇ ਖਿਲਾਫ ਜਾਈ ਜਾਂਦੀ ਆ।
ਨਹੀਂ ਭੈਣੇ, ਇਹਨੂੰ ਤਾਂ ਆਇਆ ਵੀ ਉਹਨਾਂ ਦਾ ਵਿਆਹ ਹੋ ਜੇ, ਸਾਡੀ ਇੱਜ਼ਤ ਬਚ ਰਹੇ, ਪਰ ਮੈਂ ਤਾਂ ਆਪਦੇ ਕਨੀ ਦੇਖ ਕੇ ਕਹਿੰਦੀ ਆ, ਜੇ ਮੇਰੇ ਹੀਆਂ ਨੂੰ ਆਉਣ ਤੇ ਮੈਨੂੰ ਕਿੰਨਾ ਦੁੱਖ ਹੋਊਗਾ।
ਗੱਲ ਤਾਂ ਤੁਹਾਡੀ ਠੀਕ ਹੈ। ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਉਹਨਾਂ ਦੀਆਂ ਕਰਤੂਤਾਂ ਬਾਰੇ ਆ ਕੇ ਮੈਨੂੰ ਦੱਸ ਦਿੱਤਾ, ਨਹੀਂ ਤਾਂ ਮੇਰੇ ਪੁੱਤ ਨੇ ਤਾਂ ਮੈਂ ਅਣਭੋਲ ਫਸ ਜਾਣਾ ਸੀ। ਇਹ ਵੀ ਉਸ ਰੱਬ ਨੇ ਮੂੰਹੋਂ ਕਢਵਾਤਾ ਉਹਦੇ ਕਿ ਮੈਂ ਜ਼ਮੀਨ ਨਹੀਂ ਲੈ ਕੇ ਆਉਣੀ, ਤਾਂ ਮੈਂ ਜਵਾਬ ਦੇ ਦਿੱਤਾ। ਨਾ ਮੈਂ ਉਹਦਾ ਕੱਲੀ ਤੋਂ ਇੱਥੋਂ ਕੀ ਕਰਾਉਣਾ, ਮੈਂ ਤਾਂ ਉਹ ਨੂੰਹ ਭਾਲਦੀ ਆ ਜਿਹੜੀ ਜ਼ਮੀਨ ਦੇ ਚਾਰ ਖੁੱਡ ਲੈ ਕੇ ਆਵੇ।
ਹਾਂ, ਉਹ ਕੋਈ ਤੈਨੂੰ ਜ਼ਮੀਨ ਜਮੂਨ ਨਹੀਂ ਲੈ ਕੇ ਆਉਂਦੀਆਂ। ਉਹਦੇ ਮਾਪਿਆਂ ਨੇ ਤਾਂ ਮੇਰੇ ਮੁੰਡਿਆਂ ਨਾਲ ਗੱਲ ਕਰ ਰੱਖੀ ਹੈ ਵੀ ਅਸੀਂ ਮੇਰੇ ਮੁੰਡਿਆਂ ਦੇ ਨਾਂ ਨਕਲ ਲਵਾਉਣਗੇ, ਕੋਈ ਜ਼ਮੀਨ ਜਮੂਨ ਨਹੀਂ ਦਿੰਦੇ ਅਸੀਂ।
ਮਾਤਾ, ਗੱਲ ਸੁਣ ਮੇਰੀ, ਜੇ ਤੁਹਾਨੂੰ ਜ਼ਮੀਨ ਚਾਹੀਦੀ ਆ ਤਾਂ ਜ਼ਮੀਨ ਵੀ ਲੈ ਲਓ ਉਹਨਾਂ ਦੀ, ਬਸ ਸਾਨੀ ਕਰਨੀ ਹੈ ਜ਼ਮੀਨ ਉਹਨਾਂ ਦੀ ਹੈਗੀ, ਉਹਨਾਂ ਦੇ ਨਾਂ ਬੋਲਦੀ ਹੈ।
ਨਾ ਆਏ ਕਿਵੇਂ ਦੇ ਦੇਣਗੇ ਜ਼ਮੀਨ ਉਹ?
ਤੁਹਾਡੀ ਮੇਰੀ ਗੱਲ ਸੁਣ ਭੈਣ ਜੀ, ਤੁਹਾਡੀ ਹਜੇ ਵੀ ਇੱਕ ਰਾਏ ਹੈ ਨਹੀਂ। ਜਾਂ ਤਾਂ ਬਾਹਰ ਜਾ ਕੇ ਸਲਾਹ ਕਰ ਲਓ ਵੀ ਇੱਥੇ ਕਿਹੜੀ ਗੱਲ ਕਰਨੀ ਆ ਕਿਹੜੀ ਨਹੀਂ ਕਰਨੀ, ਨਹੀਂ ਤਾਂ ਆਹ ਦੇਖੋ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ, ਆਪਣਾ ਕਰੋ ਕੰਮ। ਜਿੱਥੇ ਉਹ ਕੁੜੀ ਗਈ ਉੱਥੇ ਢਿੱਠੇ ਖੁੱਜ ਤੁਸੀਂ ਗਏ। ਆਏ ਪੱਟੇ,
ਆ ਗਈ ਸ਼ਾਂਤੀ ਹੁਣ ਤਾਂ ਤੈਨੂੰ?
ਚੱਲ ਹੁਣ
ਪੈ ਗਈ ਠੰਡ ਕਾਲਜੇ ਤੇਰੇ?
ਠੰਡ ਕਾਲਜ ਤਾਂ ਤੇਰੇ ਪੈ ਗਈ ਜਦੋਂ ਕੋਈ ਸੱਚੀ ਗੱਲ ਨਹੀਂ ਕਰਨ ਦਿੰਦੇ।
ਸਾਰੀਆਂ ਲਵੋ ਲਾਈ ਜਾਂਦੀਆਂ।
ਕਮਾਲ ਹੋ ਗਈ।
ਕੀ ਲਵੋ ਲਾਈ ਜਾਂਦੀਆਂ, ਜਦੋਂ ਇਹਦੇ ਮੁੰਡੇ ਨੂੰ ਪੱਟ ਰੱਖਿਆ ਤੇ ਹੋਰ ਕਿਹੜਾ ਉਹਨੇ ਕਿਸੇ ਨੇ ਪੱਟੇ ਨਹੀਂ ਹੋਣੇ।
ਬਸ ਰਹਿਣ ਦੇ ਮਾਂ।
ਆਪ ਹੀ ਮੈਂ ਝੂਠ ਬੋਲਦੀ ਹੋਊਂਗੀ ਵੀ ਇਹਦੇ ਮੁੰਡੇ ਨੂੰ ਮਗਰ ਲਾਈ ਫਿਰਦੀ ਐ।
ਦੇਖੋ ਜੀ, ਬੇਨਤੀ ਆ ਹੱਥ ਬੰਨ ਕੇ।
ਤੁਸੀਂ ਤਾਂ ਇੱਥੋਂ ਜਾਂਦੇ ਹੀ ਭਲੇ ਆ ਭੈਣ ਜੀ, ਵਧੀਆ ਹੋਇਆ ਤੁਸੀਂ ਉਹ ਕੁੜੀਆਂ ਬਾਰੇ ਦੱਸਤਾ, ਇਹਦੇ ਲਈ ਤੁਹਾਡਾ ਬਹੁਤ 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 ਧੰਨਵਾਦ।
ਹਾਂ ਭੈਣੇ, ਮੈਂ ਤਾਂ ਤੈਨੂੰ ਇਹੀ ਦੱਸਣ ਆਈ ਸੀ, ਅੱਗੇ ਤੇਰੀ ਮਰਜ਼ੀ ਰਹੀ। ਚੱਲ ਮੁੰਡਾ।
ਮਾਤਾ ਜੀ, ਇੱਕ ਵਾਰ ਜ਼ਰੂਰ ਸੋਚ ਲਿਓ, ਬੇਨਤੀ ਆ ਹੱਥ ਬੰਨ ਕੇ।
ਚੰਗਾ ਭੈਣ ਜੀ।
ਉਹਦੇ ਬਾਰੇ ਕੀ ਸੋਚਣਾ ਕੀ ਨਹੀਂ, ਇਹ ਸਿਰਫ ਮੈਂ ਜਾਣਦੀ ਹਾਂ। ਪਰ ਮੈਂ ਤੁਹਾਡੇ ਬਾਰੇ ਕੀ ਸੋਚਦੀ ਹਾਂ, ਇਹ ਤੁਹਾਡੀਆਂ ਕਰਤੂਤਾਂ ਨੇ ਆ ਕੇ ਦੱਸ ਦਿੱਤਾ। ਇੱਕ ਕੁੜੀਆਂ ਦਾ ਪੱਖ ਪੂਰੀ ਜਾਂਦਾ ਤੇ ਇੱਕ ਉਹਨਾਂ ਦੀਆਂ ਗੱਲਾਂ ਦੱਸੀ ਜਾਂਦਾ। ਪਰ ਮੈਨੂੰ ਕਿਸੇ ਵੀ ਗੱਲ ਦਾ ਕੋਈ ਮਤਲਬ ਨਹੀਂ, ਮੈਨੂੰ ਸਿਰਫ ਮਤਲਬ ਹੈ ਤਾਂ ਜ਼ਮੀਨ ਦਾ। ਜਿਹੜੀ ਮੇਰੇ ਪੁੱਤ ਨੂੰ ਜ਼ਮੀਨ ਲੈ ਕੇ ਆਊਗੀ, ਬਸ ਮੈਨੂੰ ਤਾਂ ਉਹ ਨੂੰਹ ਚਾਹੀਦੀ ਹੈ, ਉਹ ਚਾਹੇ ਲਵਪ੍ਰੀਤ ਹੋਵੇ ਜਾਂ ਫਿਰ ਕੋਈ ਹੋਰ ਕੁੜੀ। ਐਡਾ ਵੱਡਾ ਮਹਿਲ ਖੜਾ ਕੀਤਾ ਮੈਂ ਕੱਲੀ ਲਵਪ੍ਰੀਤ ਤੋਂ ਇਹਦੇ ਵਿੱਚ ਕੀ ਕਰਾਉਣਾ? ਹਾਂ, ਮੈਨੂੰ ਤਾਂ ਉਹ ਕੁੜੀ ਚਾਹੀਦੀ ਆ ਜਿਹੜੀ ਮੇਰਾ ਮਹਿਲ ਆ ਕੇ ਨਾ ਦਾਜ ਨਾ ਭਰ ਦੇਵੇ ਤੇ ਜ਼ਮੀਨ ਲਿਆਵੇ। ਤਾਈ ਆ ਉੱਥੇ ਮੈਂ ਲਵਪ੍ਰੀਤ ਦੀ। ਮੈਨੂੰ ਲੱਗਦਾ ਇਹ ਵੀ ਜ਼ਮੀਨ ਦੇ ਲਾਲਚ ਨੂੰ ਤੁਰੀ ਫਿਰਦੀ ਆ, ਠਗਣੀ ਕਿਸੇ ਥਾਂ ਦੀ। ਲੈ ਮੈਂ ਕਿਸੇ ਆਣ ਦੀ ਹਾਂ, ਵਧੀਆ ਹੋਇਆ ਚਲੇ ਗਈ।
ਹੋ ਮਾਂ, ਮੈਨੂੰ ਐਂ ਦੱਸ, ਅੱਜ ਆਪਣੇ ਘਰੇ ਕੋਈ ਆਇਆ ਸੀਗਾ?
ਆਪਣੇ ਘਰ? ਇਹਨੂੰ ਕਿਤੇ ਪਤਾ ਤਾਂ ਨਹੀਂ ਲੱਗਿਆ ਵੀ ਲਵਪ੍ਰੀਤ ਤਾਈ ਆਈ ਸੀ। ਕਿਹਨੇ ਆਉਣਾ ਸੀ ਪੁੱਤ?
ਮਾਂ, ਲਵਪ੍ਰੀਤ ਨੇ ਦੱਸਿਆ ਸੀ ਅੱਜ ਮੈਨੂੰ, ਕਹਿੰਦੀ ਮੇਰੇ ਘਰ ਦੇ ਆਉਣਗੇ ਤੇਰੀ ਮਾਂ ਨਾਲ ਗੱਲ ਕਰਨ ਵਾਸਤੇ। ਆਇਆ ਹੋਊਗਾ ਕੋਈ ਤਾਂ?
ਅਹ, ਹਾਂ ਨਹੀਂ ਪੁੱਤ, ਇੱਥੇ ਤਾਂ ਕੋਈ ਨਹੀਂ ਆਇਆ। ਅ, ਜੇ ਆਇਆ ਹੁੰਦਾ ਮੈਂ ਤੈਨੂੰ ਦੱਸਦੀ ਨਾ।
ਕੋਈ ਨਹੀਂ ਆਇਆ, ਪਰ ਲਵਪ੍ਰੀਤ ਕਿਵੇਂ ਝੂਠ ਕਿਉਂ ਬੋਲੂਗੀ ਮਾਂ? ਪਰ ਮਾਂ, ਲਵਪ੍ਰੀਤ ਤਾਂ ਕਹਿੰਦੀ ਸੀਗੀ ਵੀ ਆਉਣਗੇ ਅੱਜ ਘਰ ਦੇ ਮੇਰੇ।
ਘਰ ਦੇ ਆਉਣਗੇ, ਪਤਾ ਨਹੀਂ, ਜਦੋਂ ਕੋਈ ਆਊਗਾ ਤਾਂ ਦੇਖੀ ਜਾਵਾਂਗੇ। ਪਰ ਪੁੱਤ ਇੱਕ ਗੱਲ ਕਹਾਂ, ਮੈਨੂੰ ਇੱਕ ਗੱਲ ਪਤਾ ਲੱਗੀ ਆ।
ਕਿਹੜੀ ਮਾਂ?
ਦੇਖ ਪੁੱਤ, ਪਹਿਲਾਂ ਤਾਂ ਮੈਂ ਤੇਰੇ ਰਿਸ਼ਤੇ ਨੂੰ ਜ਼ਮੀਨ ਕਰਕੇ ਨਾ ਕੀਤੀ ਸੀ, ਪਰ ਹੁਣ ਕੋਈ ਨਾ ਮੈਨੂੰ ਹੋਰ ਗੱਲ ਪਤਾ ਲੱਗੀ ਆ। ਮੈਂ ਨਹੀਂ ਚਾਹੁੰਦੀ ਬਈ ਤੇਰੀ ਜ਼ਿੰਦਗੀ ਖਰਾਬ ਹੋਵੇ।
ਮਾਂ, ਹੁਣ ਕੀ ਪਤਾ ਲੱਗਾ ਤੈਨੂੰ?
ਲਵਪ੍ਰੀਤ ਨਾ ਕਰੈਕਟਰ ਦੀ ਬਹੁਤੀ ਵਧੀਆ ਨਹੀਂ ਹੈਗੀ ਕੁੜੀ।
ਮਾਂ, ਕੀ ਕਹੀ ਜਾਨੀ ਆ ਤੂੰ? ਸੋਚ ਸਮਝ ਕੇ ਬੋਲ।
ਮੈਂ ਜੋ ਕੁਛ ਕਹਿ ਰਹੀ ਹਾਂ, ਬੋਲ ਰਹੀ ਹਾਂ ਨਾ, ਉਹ ਸੋਚ ਸਮਝ ਕੇ ਬੋਲ ਰਹੀ ਹਾਂ। ਉਹ ਕੁੜੀ ਚੰਗੀ ਨਹੀਂ ਹੈਗੀ ਤਾਂ ਨਹੀਂ ਹੈਗੀ।
ਮਾਂ, ਮੇਰੀ ਲਵਪ੍ਰੀਤ ਆ ਉਹ, ਮੈਨੂੰ ਪਤਾ ਵੀ ਉਹ ਕਿੰਨੀ ਕੁ ਚੰਗੀ ਆ, ਸਮਝ ਗਈ ਨਾ? ਐਵੇਂ ਲੋਕਾਂ ਦੀਆਂ ਸੁਣੀ ਸੁਣੀਆਂ ਗੱਲਾਂ ਤੂੰ ਮੈਨੂੰ ਦੱਸੀ ਜਾਨੀ ਆ।
ਤੇਰੇ ਵਰਗੇ ਪਤਾ ਨਹੀਂ ਉਹਨੂੰ ਹੋਰ ਕਿੰਨੇ ਕੁ ਕਹਿੰਦੇ ਹੋਣਗੇ ਕਿ ਮੇਰੀ ਲਵਪ੍ਰੀਤ ਹੈ, ਮੇਰੀ ਲਵਪ੍ਰੀਤ ਆ। ਆ ਤੇਰੇ ਵਰਗੇ ਨਾ ਉਹਦੇ ਪਤਾ ਨਹੀਂ ਕਿੰਨੇ ਕੁ ਮਗਰ ਫਿਰਦੇ ਆ ਤੇ ਕਿੰਨਿਆਂ ਨੂੰ ਉਹ ਮਗਰ ਲਾਈ ਫਿਰਦੀ ਆ।
ਬੇਸ਼ੱਕ ਮਾਂ ਉਹਦੇ ਮਗਰ ਜਿੰਨੇ ਮਰਜ਼ੀ ਮੁੰਡੇ ਲੱਗੇ ਹੋਣ, ਪਰ ਲਵਪ੍ਰੀਤ ਸਰ ਮੇਰੀ ਆ।
ਓਏ ਬਸ ਕਰ, ਕਿੱਥੇ ਭੁੱਲਿਆ ਫਿਰਦਾ ਪੁੱਤਰਾ।
ਹਾਂ, ਤੇਰੀਆਂ ਅੱਖਾਂ ਤੇ ਨਾ ਆ ਜਿਹੜੇ ਪਿਆਰ ਦੀ ਪੱਟੀ ਬੱਧੀ ਹੋਈ ਐ, ਇਹ ਛੇਤੀ ਲੱਥ ਜਾਣੀ ਆ ਜਿੱਦਣ ਕਿਸੇ ਹੋਰ ਮੁੰਡੇ ਨਾਲ ਉਹਨੂੰ ਫਿਰਦੇ ਨੂੰ ਦੇਖ ਲਿਆ। ਲੱਗੀ ਸਮਝ? ਇਹ ਗੱਲ ਸੱਚ ਹੈ ਇੱਕ ਸੌ ਦਸ ਪਰਸੈਂਟ।
ਜੇ ਸੱਚ ਆ ਮੈਂ ਫਿਰ ਹੁਣ ਇਹ ਵੀ ਦੱਸ ਦੇ, ਇਹ ਗੱਲ ਤੈਨੂੰ ਦੱਸੀ ਕਿਹਨੇ ਆ? ਮੈਂ ਵੀ ਤਾਂ ਕੰਜਰ ਨਾਲ ਗੱਲ ਕਰਕੇ ਦੇਖਾਂ ਵੀ ਤੈਨੂੰ ਇਹ ਗੱਲਾਂ ਬਾਰੇ ਪਤਾ ਕਿਵੇਂ ਆ।
ਹੈ ਕੋਈ ਖਾਸ ਬੰਦਾ, ਪਰ ਤੈਨੂੰ ਇਹਦੇ ਨਾਲ ਕੀ? ਮੈਨੂੰ ਉਹਦੇ ਕਰੈਕਟਰ ਬਾਰੇ ਪਤਾ ਲੱਗ ਗਿਆ ਵੀ ਉਹ ਸਹੀ ਨਹੀਂ ਹੈਗੀ ਤਾਂ ਨਹੀਂ ਹੈਗੀ।
ਤੇਰੀ ਨਿਗਾਹ ਜਮਾ ਸਹੀ ਨਹੀਂ ਹੋਣੀ, ਪਰ ਮੇਰੀ ਨਿਗਾਹ ਸਹੀ ਆ ਤਾਂ ਮੈਂ ਤਾਂ ਸਹੀ ਆ।
ਜੇ ਸਹੀ ਹੈ ਨਾ ਤੇਰੀ ਨਿਗਾਹ 'ਚ ਤਾਂ ਠੀਕ ਹੈ। ਤੇਰੀ ਮਾਂ ਅੱਜ ਤੋਂ ਬਾਅਦ ਤੇਰੇ ਲਈ ਮਰ ਗਈ। ਜੇ ਤੂੰ ਲਵਪ੍ਰੀਤ ਨਾਲ ਵਿਆਹ ਕਰਵਾਏਂਗਾ ਤਾਂ ਪਹਿਲਾਂ ਮੇਰੀ ਲੋਥ ਦੇ ਉੱਪਰ ਦੀ ਲੰਘ ਕੇ ਜਾਈਂ, ਫੇਰ ਕਰਵਾ ਲਈ ਵਿਆਹ। ਤੈਨੂੰ ਤੇਰਾ ਵਿਆਹ ਮੁਬਾਰਕ, ਤੈਨੂੰ ਤੇਰਾ ਪਿਆਰ ਮੁਬਾਰਕ ਤੇ ਤੈਨੂੰ ਤੇਰੀ ਲਵਪ੍ਰੀਤ ਮੁਬਾਰਕ। ਤੈਨੂੰ ਤੇਰੀ ਮਾਂ ਨਹੀਂ ਚਾਹੀਦੀ, ਤੈਨੂੰ ਉਹ ਦੋ ਟਕੇ ਦੀ ਕੁੜੀ ਲਵਪ੍ਰੀਤ ਚਾਹੀਦੀ ਆ ਜਿਹਦੇ ਪਿਆਰ ਵਿੱਚ ਤੂੰ ਅੰਨਾ ਹੋਇਆ ਪਿਆ।
ਉਹ ਮੈਨੂੰ ਤੂੰ ਵੀ ਚਾਹੀਦੀ ਆ ਮਾਂ, ਤੇਰੇ ਬਿਨਾਂ ਲਾਪਰੀ ਤੋਂ ਕੀ ਕਰਾਉਣਾ ਮੈਂ?
ਤੈਨੂੰ ਮੈਂ ਨਹੀਂ ਚਾਹੀਦੀ, ਤੈਨੂੰ ਮੈਂ ਨਹੀਂ ਚਾਹੀਦੀ। ਆਪਣੀ ਮਾਂ ਨਾਲ ਜ਼ੁਬਾਨ ਲੜਾਉਣਾ ਤੂੰ, ਸ਼ਰਮ ਕਰ ਮਾੜੀ ਮੋਟੀ। ਬਾਵੇ, ਤੈਨੂੰ ਸਿਰਫ ਲਵਪ੍ਰੀਤ ਦਿਸਦੀ ਆ ਹੁਣ, ਤੈਨੂੰ ਤੇਰੀ ਮਾਂ ਨਹੀਂ ਦੀਦੀ।
ਮਾਂ ਮੈਨੂੰ ਤੂੰ ਵੀ ਦੇਣੀ ਆ। ਜੇ ਕੱਲੀ ਲਾਪਰੀ ਦਿਸਦੀ ਹੁੰਦੀ ਨਾ, ਮੈਂ ਹੁਣ ਕਦੋਂ ਭੱਜ ਕੇ ਵਿਆਹ ਕਰਾ ਲੈਂਦਾ, ਉਹ ਵੀ ਤੈਨੂੰ ਬਿਨਾਂ ਦੱਸੇ।
ਕਰਵਾ ਲੈ, ਕੋਈ ਵੀ ਕਸਰ ਨਹੀਂ ਛੱਡੀ ਤੂੰ। ਆ ਤੇਰੇ ਜਿਹੜੇ ਬੂਥੇ 'ਚ ਜ਼ਬਾਨ ਪਾ ਰੱਖੀ ਆ ਨਾ, ਤੇ ਸਾਰੀ ਲਵਪ੍ਰੀਤ ਦੀ ਮਿਹਰਬਾਨੀ ਆ। ਮੈਨੂੰ ਕੋਈ ਲੋੜ ਨਹੀਂ, ਮੈਂ ਨਹੀਂ ਚਾਹੁੰਦੀ ਵੀ ਲਵਪ੍ਰੀਤ ਮੇਰੇ ਇਸ ਘਰ ਦੀ ਨੂੰਹ ਬਣੇ ਤੇ ਨਾ ਮੈਂ ਉਹਦਾ ਪਰਛਾਵਾਂ ਲੈ ਸਕਦੀ ਹਾਂ।
ਮਾਂ ਤੈਨੂੰ ਕਿਸੇ ਨੇ ਝੂਠੀ ਗੱਲ ਦੱਸਤੀ, ਤੂੰ ਤਾਂ ਉਹੀ ਗੱਲ ਆ ਵੀ ਲੋਕਾਂ ਨੇ ਸੁਣੀਆਂ ਸੁਣੀਆਂ ਗੱਲਾਂ ਮੈਨੂੰ ਦੱਸ ਰਹੀ ਆ। ਜੇ ਤੈਨੂੰ ਅਸਲ ਸੱਚਾਈ ਜੇ ਤੈਨੂੰ ਪਤਾ ਲੱਗ ਗਈ ਨਾ, ਤੂੰ ਆਪਦੀਆਂ ਗੱਲਾਂ ਤੇ ਪਛਤਾਵੇਂਗੀ ਵੀ ਹਾਂ ਬਾਬਾ ਸਹੀ ਸੀਗਾ ਤੇ ਮੈਂ ਗਲਤ ਆ।
ਪਛਤਾਉਣਾ ਮੈਂ ਨਹੀਂ, ਪਛਤਾਏਂਗਾ ਪੁੱਤ ਤੂੰ। ਇੱਕ ਨਾ ਇੱਕ ਦਿਨ ਨਾ ਤੂੰ ਜ਼ਰੂਰ ਪਛਤਾਏਂਗਾ ਕਿ ਤੇਰੀ ਮਾਂ ਹੈ ਨਾ ਜਿਹੜੀ, ਉਹ ਸੱਚ ਕਹਿੰਦੀ ਸੀ। ਜੋ ਕੁਛ ਕਹਿ ਰਹੀ ਆ ਨਾ ਪੁੱਤ, ਤੇਰੇ ਭਲੇ ਵਾਸਤੇ ਕਹਿ ਰਹੀ ਆ, ਅੱਗੇ ਤੇਰੀ ਮਰਜ਼ੀ। ਤੈਨੂੰ ਕਹਿਤਾ ਨਾ ਵੀ ਆਪਣੀ ਮਾਂ ਦਾ ਮਰੀ ਦਾ ਮੂੰਹ ਦੇਖੀ ਜੇ ਤੂੰ ਲਵਪ੍ਰੀਤ ਵਿਆਹ ਬਾਰੇ ਸੋਚਿਆ ਵੀ।
ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੀਆਂ ਮਾਂ? ਕਿਉਂ ਤੇਰੀ ਮਰੀ ਦਾ ਮੂੰਹ ਦੇਖੂੰਗਾ ਮੈਂ? ਮੈਨੂੰ ਤੂੰ ਵੀ ਚਾਹੀਦੀ ਆ ਤੇ ਲਾਪਰੀ ਵੀ ਚਾਹੀਦੀ ਆ।
ਇਹ ਗੱਲਾਂ ਮੈਂ ਤਾਂ ਕਰਦੀ ਆ ਕਿਉਂਕਿ ਤੂੰ ਇਹ ਗੱਲਾਂ ਕਰਨ ਲਈ ਮੈਨੂੰ ਮਜਬੂਰ ਕਰਦਾ। ਅੱਗੇ ਤੇਰੀ ਮਰਜ਼ੀ, ਮੈਂ ਤੈਨੂੰ ਆਪਣਾ ਫੈਸਲਾ ਸੁਣਾਤਾ ਬਸ।
ਲਵਪ੍ਰੀਤ ਕਹਿ ਰਹੀ ਸੀਗੀ ਵੀ ਮੇਰੇ ਘਰ ਦੇ ਘਰੇ ਆਉਣਗੇ, ਪਰ ਘਰ ਦਾ ਉਹਦਾ ਕੋਈ ਵੀ ਨਹੀਂ ਆਇਆ। ਪਰ ਮਾਂ ਨੂੰ ਆਹ ਸਭ ਗੱਲਾਂ ਬਾਰੇ ਪਤਾ ਕਿਵੇਂ ਲੱਗਿਆ? ਉਹ ਵੀ ਝੂਠੀਆਂ ਗੱਲਾਂ ਨੇ। ਇਹੋ ਜਿਹਾ ਕਿਹੜਾ ਕੰਜਰ ਮਿਲ ਗਿਆ? ਮੈਂ ਤਾਂ ਭੰਬਲ ਭੂਸੇ ਚ ਪੈ ਗਿਆ, ਨਾ ਉਹ ਪਾਸਾ ਨਾ ਉਹ ਪਾਸਾ। ਪਰ ਇੰਨਾ ਕੁ ਤਾਂ ਮੈਨੂੰ ਯਕੀਨ ਆ ਵੀ ਜੋ ਵੀ ਗੱਲਾਂ ਮੇਰੀ ਮਾਂ ਤੱਕ ਆਈਆਂ ਨੇ ਨਾ, ਸਭ ਝੂਠੀਆਂ ਨੇ।
ਇੱਥੇ ਖੜਵੇ ਮੁੰਡਿਆ, ਜਿਹੜੀਆਂ ਗੱਲਾਂ ਉੱਥੇ ਕਰਕੇ ਆਇਆ ਨਾ, ਕਿਸੇ ਦੇ ਕੰਨੋਂ ਕੰਨੀ ਗੱਲ ਨਹੀਂ ਪੈਣੀ ਚਾਹੀਦੀ, ਨਹੀਂ ਮੈਥੋਂ ਬੁਰਾ ਕੋਈ ਨਹੀਂ ਜੇ ਖਾਸ ਕਰਕੇ ਤੇਰੇ ਪਿਓ ਦੇ ਕੰਨ 'ਚ ਗੱਲ ਪੈਗੀ ਤਾਂ।
ਉਹ ਮਾਂ, ਤੇਰੀ ਕਰਤੂਤ ਦਾ ਪਤਾ ਲੱਗ ਗਿਆ ਉਹਨਾਂ ਨੂੰ ਸਾਰਾ, ਠੀਕ ਹੈ, ਜਿਹੜੀ ਕਰ ਕੀ ਹੈ ਉੱਥੇ। ਅੱਛਾ ਗੱਲ ਨਾ ਗੱਲ ਪਤਾ ਬਣਾ ਰਹਿ ਜੂਗੀ, ਲੱਗੂ ਨਹੀਂ ਪਤਾ?
ਤੂੰ ਜ਼ਿਆਦਾ ਨਾ ਬੋਲਿਆ ਕਰ। ਆਹੋ ਰਹਿ ਜੂਗੀ।
ਪਰ ਜਿਹੜੀ ਬਦਨਾਮੀ ਤੂੰ ਕਰਕੇ ਨਾ ਕਰਤੂਤ ਕਰਕੇ ਆਈ, ਸਾਰਾ ਪਤਾ ਲੱਗ ਜੂਗਾ।
ਕੁਛ ਨਹੀਂ ਪਤਾ ਲੱਗਦਾ ਕਿਸੇ ਨੂੰ, ਪਰ ਤੂੰ ਨਾ ਕਿਸੇ ਕੋਲ ਦੱਸੀ।
ਚਲ ਮੈਂ ਤਾਂ ਮੂੰਹ ਬੰਦ ਕਰ ਲਊ ਉਹਦਾ, ਪਰ ਤੂੰ
ਜ਼ਿਆਦੇ ਹਮਦਰਦੀ ਬਣਿਆ ਹੈਗਾ। ਉਹ ਸਾਰੀ ਜ਼ਮੀਨ ਲੈ ਜਾਣਗੀਆਂ, ਫਿਰਦੇ ਰਹੋ ਇੱਥੇ ਭੌਂਕਦੇ, ਠੂਠਾ ਫੜ ਲਓ ਠੂਠਾ।
ਨਾ ਗੱਲ ਸੁਣ ਮਾਂ, ਭੈਣੀ ਨੇ ਉਹ, ਦੁਸ਼ਮਣ ਤਾਂ ਨਹੀਂ ਕੋਈ।
ਤੇਰੀਆਂ ਸਕੀਆਂ ਭੈਣਾਂ ਨਹੀਂ ਹੈਗੀਆਂ, ਚਾਚੇ ਦੀਆਂ ਕੁੜੀਆਂ ਨੇ।
ਐਂ ਤਾਂ ਕੋਈ ਚਾਚੇ ਦੀਆਂ ਹੋਈਆਂ ਠੀਕ ਆ, ਕੋਈ ਐਂ ਤਾਂ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ ਹੈਗਾ ਜਿਹੜਾ ਤੂੰ ਕਰਕੇ ਆਈ ਉੱਥੇ।
ਨਾ ਜ਼ਮੀਨ ਦੇਣੀ ਉਹਨਾਂ ਨੂੰ, ਜ਼ਮੀਨ ਮੰਗਦੇ ਨੇ ਅਗਲੇ।
ਉਹ ਚੱਲ ਚੰਗਾ, ਪਕਾਈ ਨਾ ਮਾਰੀ।
ਚੰਗਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Mangu films YouTube channel ਦੇ ਉੱਪਰ ਜਿਹੜਾ ਹੁਣੇ ਹੁਣੇ ਤੁਸੀਂ ਪਾਰਟ ਵੇਖ ਕੇ ਹਟੇ ਹੋ ਘਰ ਦੀ ਅਹ, ਸਾਂਝੀ ਕੰਧ ਵਾਲਾ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਤੁਸੀਂ ਪ੍ਰੀਵੀਅਸ ਪਾਰਟਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਤੇ ਅਸੀਂ ਨਾ ਇੱਕ ਇਸ ਤੋਂ ਪਹਿਲਾਂ ਵੀ ਸੀਰੀਜ਼ ਕੀਤੀ ਸੀ ਸਾਂਝਾ ਵਿਹੜਾ, ਤੁਸੀਂ ਉਹਨੂੰ ਵੀ ਬੇ ਇਮਤਿਹਾਨ ਪਿਆਰ ਦਿੱਤਾ ਸੀਗਾ। ਸੋ ਇਹ ਵਾਲਾ ਪਾਰਟ ਜੇ ਵਧੀਆ ਲੱਗਿਆ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਆਪਣੇ Mangu Films ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.